ਆਮ ਕਹਿੰਦੇ ਆ ਖਾਕੀ ਦਾਗ ਭਰੀ ਹੈ, ਪਰ ਕਿਉਂ? ਆਖਿਰ ਕਿਹੜੇ ਦਾਗ ਨੇ ਜਿਹੜੇ ਇਸ ਖਾਕੀ ਤੇ ਲੱਗੇ ਹੋਏ ਨੇ? ਕਿਉਂ ਇਸ ਖਾਕੀ ਵਰਦੀ ਨੂੰ ਲੈ ਕੇ ਲੋਕਾਂ ਦੇ ਮਨਾਂ 'ਚ ਸ਼ਸ਼ੋਪੰਜ ਹੈ? ਕਿਉਂ ਡਬਲ ਸਟੈਂਡਰਡਸ ਨੇ? ਇਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਅੱਜ ਤੱਕ ਇੰਨੇ ਘਪਲੇ ਹੋਏ ਜਿਹੜੇ ਜਾਂ ਤਾਂ ਵਿਚਾਰੇ ਨਹੀਂ ਗਏ, ਬੇਪਰਦਾ ਨਹੀਂ ਹੋਏ, ਉਹ ਕਿਉਂ ਨਹੀਂ ਹੋਏ? ਕਿਉਂ ਉਹ ਬਰੂਹਾਂ ਪਿੱਛੇ ਹੀ ਰਹਿ ਗਏ, ਕੱਜੇ ਰਹਿ ਗਏ? ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਅੱਜ ਪਹੁੰਚੇ ਆ ਸਰਦਾਰ ਭੁਪਿੰਦਰ ਸਿੰਘ ਗੋਤਰਾ ਹੁਣਾਂ ਦੇ ਕੋਲ। ਗੋਤਰਾ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਕਰਦੇ ਹਾਂ ਗੋਤਰਾ ਸਾਹਿਬ, ਲੰਘੇ ਦਿਨੀਂ mla ਪਠਾਣਮਾਜਰਾ ਉਹ ਕਹਿੰਦੇ ਭੱਜ ਗਏ, ਫਰਾਰ ਹੋ ਗਏ, ਫਰਾਰ ਹੋ ਗਏ ਗੱਲਾਂ ਚੱਲੀਆਂ। ਖੈਰ, ਫਰਾਰ ਹੋਏ ਕਿਵੇਂ? ਜੇ ਐਡੀ ਵੱਡੀ ਟੀਮ, ਪਹਿਲੀ ਗੱਲ ਤਾਂ ਹਰਿਆਣੇ 'ਚ ਦਾਖਲ ਹੋ ਜਾਂਦੀ ਹੈ ਪੁਲਿਸ ਦੀ ਟੀਮ, ਉਦੋਂ ਇਲਜ਼ਾਮ ਲੱਗਦੇ ਆ ਕਿ ਪੁਲਿਸ ਦੀ ਟੀਮ ਬਿਨਾਂ ਵਾਰੰਟ ਦੇ, ਬਿਨਾਂ ਨਾਲ ਹਰਿਆਣੇ ਦੀ ਟੀਮ ਨੂੰ ਲੈ ਕੇ ਉੱਥੇ ਕਿਵੇਂ ਚਲੇਗੀ? ਤੇ ਵੱਡੀ ਗੱਲ ਇਹ, ਹੁਣ ਇਹ ਵੀ ਇਲਜ਼ਾਮ ਲੱਗ ਰਿਹਾ ਕਿ ਉਹਨਾਂ ਦੀ ਫਰਾਰੀ ਵਿੱਚ ਵੀ ਕਿਤੇ ਨਾ ਕਿਤੇ ਪੁਲਿਸ ਦਾ ਹੱਥ ਹੈ। ਤੁਸੀਂ ਇਹ ਮੰਨਦੇ ਹੋ?
ਸਤਿ ਸ਼੍ਰੀ ਅਕਾਲ ਜੀ ਮੇਰੇ ਜਿੰਨੇ ਵੀ ਭੈਣ ਭਾਈ ਸੁਣਦੇ ਨੇ। ਗੱਲ ਤੁਸੀਂ ਬੜੀ ਵਧੀਆ ਸਵਾਲ ਕੀਤਾ ਕਿ ਪਠਾਣਮਾਜਰਾ ਨੂੰ ਜਿਹੜਾ ਪਾਸੇ ਹੋਇਆ ਜਾਂ ਆਪਾਂ ਕਹਿ ਦਈਏ ਭੱਜਿਆ ਜਾਂ ਭਜਾਇਆ ਗਿਆ, ਉਹਦੇ ਵਿੱਚ ਪੁਲਿਸ ਦਾ ਹੱਥ ਹੈ ਜਾਂ ਕੀ? ਮੈਂ ਗੱਲ ਦੋ ਜਗ੍ਹਾ ਤੋਂ ਆਉਣਾ। ਇੱਕ ਸਾਡੇ ਕੁਝ ਦੇਰ ਪਹਿਲਾਂ ਦੀ ਗੱਲ ਚੱਲ ਰਹੀ ਹੈ ਕਿ ਰਾਜਜੀਤ ਹੁੰਦਲ ਇੱਕ ਏਆਈਜੀ ਸੀ ਸਾਡਾ, ਉਹ ਵੀ ਭੱਜਿਆ।
ਹੂੰ ਹੂੰ
ਪੁਲਿਸ ਦੇ ਕੋਲ ਬੰਦਾ ਫੜਿਆ ਛੇਤੀ ਕਿੱਦਾਂ, ਪੁਲਿਸ ਦੀ ਮਿਲੀ ਭੁਗਤ ਤੋਂ ਬਗੈਰ ਬੰਦਾ ਨਹੀਂ ਉਹ ਭੱਜ ਸਕਦਾ। ਇਹ ਤੁਹਾਨੂੰ ਮੈਂ ਪਹਿਲਾਂ ਗੱਲ ਦੱਸ ਦਿਆਂ, ਕਿਉਂਕਿ ਪਠਾਣਮਾਜਰੇ ਜਿਹੜੇ mla ਸਾਹਿਬ ਦਾ ਤੁਸੀਂ ਕਿੰਨੇ ਦਿਨਾਂ ਦਾ ਸੁਣ ਰਹੇ ਹੋ ਵੀ ਕਿੰਨੇ ਬੰਦੇ ਉਹਨਾਂ ਦੇ ਨਾਲ ਸੀ ਜਦੋਂ ਉਹ ਫੜਿਆ ਉਹਨਾਂ ਨੂੰ, ਤੇ ਉਹ ਕੋਈ ਕੱਲਾ ਤੇ ਕੋਈ ਇਹ ਤੇ ਹੈ ਨਹੀਂ ਵੀ ਹਵਾਈ ਜਿਹੜੀ ਉੱਡ ਗਈ ਜੀ, ਗਾਇਬ ਹੋ ਗਿਆ।
ਹੂੰ
ਫਿਰ ਉਹ ਭੱਜਿਆ ਕਿੱਥੇ, ਭਜਾਇਆ? ਆਫਟਰ ਆਲ ਤੇ ਪੁਲਿਸ ਦੀ ਮਿਲੀ ਭੁਗਤ ਨਾਲ ਜੋ ਵੀ ਕੰਮ ਹੈ, ਤੇ ਇੱਕੋ ਗੱਲ ਕਹਿਣਾ ਵੀ ਮਿਲੀ ਭੁਗਤ ਨਾਲ ਕੰਮ ਹੁੰਦਾ। ਹੁਣ ਖਾਕੀ ਵੀ ਦੋ ਪਾਰਟੀਆਂ ਖਾਕੀ 'ਚ ਕਹਿ ਦਈਏ ਆਪਾਂ ਬਣ ਗਈਆਂ।
ਹੂੰ
ਇੱਕ ਬਣ ਗਈ ਆਈਪੀਐਸ ਲੌਬੀ, ਇੱਕ ਬਣ ਗਈ ਪੀਪੀਐਸ ਤੋਂ ਲੈ ਕੇ ਆਪਾਂ ਥੱਲੇ ਸਿਪਾਹੀ ਤੱਕ ਚੱਲ ਜਾਈਏ, ਸਾਡੇ ਕਾਂਸਟੇਬਲ ਤੱਕ ਚੱਲ ਜਾਈਏ, ਉਹ ਲੌਬੀ ਬਣ ਗਈ। ਹੁਣ ਉਸ ਲੌਬੀ ਦੇ ਵਿੱਚ ਕੀ ਹੋ ਰਿਹਾ ਕਿ ਥੱਲੇ ਵਾਲੇ ਪਿਸਦੇ ਜਾਂਦੇ ਨੇ, ਉੱਤੇ ਵਾਲਿਆਂ ਦਾ ਬਚਾਅ ਹੋਈ ਜਾਂਦਾ। ਬਚਾਅ ਕੌਣ ਕਰਦਾ? ਬਚਾਅ ਸਰਕਾਰਾਂ ਕਰਦੀਆਂ, ਅਫਸਰ ਕਰਦੇ ਸਾਡੇ ਬਚਾਅ। ਅਫਸਰਾਂ ਦੇ ਵਿੱਚ ਹੁਣ ਤੁਸੀਂ ਦੇਖੋ ਸਾਡੇ ਪੁਲਿਸ ਦੇ ਵਿੱਚ ਇਸ ਵੇਲੇ ਵੀਹ ਡੀਜੀਪੀ ਨੇ, ਤੇ ਸਾਡੇ ਜਿਹੜੇ ਇੰਡੀਪੈਂਡੈਂਟ ਡੀਜੀਪੀ ਜਿਹੜਾ ਕੰਮ ਕਰ ਰਹੇ, ਆਫੀਸ਼ੀਏਟਿੰਗ ਡੀਜੀਪੀ ਸਾਹਿਬ ਕੰਮ ਕਰ ਰਹੇ ਨੇ।
ਹੂੰ ਹੂੰ
ਹੁਣ ਮੈਂ ਇੱਕ ਗੱਲ ਕਰਦਾ, ਇੱਥੇ ਆ ਚਾਰ ਥੋੜੇ ਦਿਨਾਂ ਤੋਂ ਗੱਲ ਚੱਲ ਰਹੀ ਹੈ ਕਿ ਛੇ ਸੌ ਕਰੋੜ ਦਾ ਜਿਹੜਾ ਸਕੈਮ ਸਾਰਿਆਂ ਨੇ ਸੁਣਿਆ ਹੋਣਾ, ਸਾਰਿਆਂ ਨੇ ਨੈਟ ਤੇ ਸਭ ਕੁਝ ਚੱਲਦਾ, ਉਹਦੇ ਵਿੱਚ ਸਾਡੇ ਦਸ ਜਿਹੜੇ ਆਈਪੀਐਸ ਵਿੱਚ ਇਨਵੋਲਵ ਹੋ ਰਹੇ ਨੇ।
ਹੂੰ
ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ, ਮਾਨ ਸਾਹਿਬ ਜੇ ਮੇਰੀ ਗੱਲ ਸੁਣਦੇ ਹੋਣ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਦਸ ਆਈਪੀਐਸ ਉਸ ਵਿੱਚ ਇਨਵੋਲਵ ਨੇ, ਤੁਹਾਨੂੰ ਪਤਾ ਹੈ ਜੇ ਇਨਕਮ ਟੈਕਸ ਦੇ ਕੋਲ ਸਾਰਾ ਗਿਆ, ਜੇ ਸਾਨੂੰ ਵੀ ਕੋਈ ਗੱਲ ਪਤਾ ਲੱਗੀ ਤਾਂ ਅਸੀਂ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਕਿ D I G retired, on duty D I G, S S P rank, ਕੁਝ ਐਸਐਸਪੀ ਐਸਪੀ ਰੈਂਕ ਦੇ ਨੇ। ਮੈਂ ਨਾ ਸਰਕਾਰ ਨੂੰ, ਸਰਕਾਰ ਕੋਲ ਆਪੇ ਸਰਕਾਰ ਨੂੰ ਇਹੋ ਗੱਲ ਕਹਿੰਦੇ ਕਿ ਜਨਤਾ ਇਸ ਵੇਲੇ ਸਰਕਾਰ ਨੂੰ ਪੁੱਛ ਰਹੀ ਹੈ ਕਿ ਇਹਨਾਂ ਦੇ ਨਾਂ ਵੀ ਨਸ਼ਰ ਕੀਤੇ ਜਾਣ, ਉਸ ਤੋਂ ਬਾਅਦ
ਹੂੰ ਮੈਂ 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 ਇਸ ਗੱਲ ਤੇ ਆਉਣੀ ਚਾਹੁੰਦਾ ਆ, ਜਿਹੜਾ ਛੇ ਸੌ ਕਰੋੜ ਵਾਲਾ ਤੁਸੀਂ ਘਪਲਾ ਕਹਿੰਦੇ ਹੋ, ਇਹ ਤੇ ਜ਼ਰੂਰ ਆਉਣਾ ਚਾਹੁੰਦਾ, ਬਹੁਤ ਵੱਡਾ ਬਣ ਜਾਂਦਾ ਆ। ਪਰ ਆਪਾਂ ਪਹਿਲਾਂ ਇੱਕ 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 ਮੁੱਦਾ ਲੈ ਕੇ ਚੱਲਦੇ ਆ, ਜਿਵੇਂ ਪਠਾਣਮਾਜਰਾ ਦੀ ਗੱਲ ਕਰਦੇ ਸੀਗੇ।
ਹਾਂਜੀ,
ਤੁਸੀਂ ਪੁਲਿਸ ਦੇ ਵਿੱਚ ਰਹੇ ਹੋ, ਤੁਸੀਂ ਇਹ ਮੰਨਦੇ ਹੋ ਕਿ ਪਠਾਣਮਾਜਰਾ ਦੀ ਜੇ ਫਰਾਰੀ ਹੋਈ ਹੈ ਤੇ ਉਹ ਪੁਲਿਸ ਨੇ ਕਰਾਈ ਹੈ? ਕੀ ਤੁਹਾਡੀ ਇਹ ਮੱਤ ਹੈ?
ਹੋਰ ਉਹ ਕੱਲਾ ਉਹ ਭੱਜ ਨਹੀਂ ਸਕਦਾ ਕਿੱਥੇ। ਜੇ ਉਹ ਕੱਲਾ ਭੱਜਿਆ ਜਾਂ ਉਹਨੂੰ ਕੋਈ ਭਜਾਉਣ ਵਾਲੇ ਸਿਵਲ ਵਾਲੇ ਬੰਦੇ, ਕੀ ਪੁਲਿਸ ਨਾਲ ਕੋਈ ਗੁੱਥਮ ਗੁੱਥਾ ਨਹੀਂ?
ਨਹੀਂ, ਪਰ ਉਹ ਐਮਐਲਏ ਹੈ ਨਾ ਗੋਤਰਾ ਸਾਹਿਬ, ਉਹ ਐਮਐਲਏ ਹੈ। ਹੁਣ ਇੱਕ ਐਮਐਲਏ ਆਪਣਾ ਸਿੱਧਾ ਸੀਐਮ ਦੇ ਅੰਡਰ ਹੈ, ਉਹਨੂੰ ਪੁਲਿਸ ਨਾਲ ਕੀ ਲੈਣਾ ਦੇਣਾ? ਜੇ ਉਹਦੀ ਗ੍ਰਿਫਤਾਰੀ ਹੋਣੀ, ਇੱਥੇ ਰਮਨ ਅਰੋੜਾ ਦੀ ਗ੍ਰਿਫਤਾਰੀ ਹੋਈ ਹੈ, ਉਹਨੂੰ ਵੀ ਭਜਾਇਆ ਜਾ ਸਕਦਾ ਸੀਗਾ, ਪਰ ਪਠਾਣਮਾਜਰਾ ਕਿਉਂ? ਪਠਾਣਮਾਜਰਾ ਨੂੰ ਲੈ ਕੇ ਕਿਉਂ?
ਮੈਂ ਮੈਂ ਤੁਹਾਨੂੰ ਇਹੀ ਦੱਸਿਆ ਵੀ ਜਦੋਂ ਵੀ ਕਿਸੇ ਨੂੰ ਭਜਾਇਆ ਜਾਂਦਾ, ਜਾਂ ਸਰਕਾਰ ਦੀ ਮਿਲੀ ਭੁਗਤ ਨਾਲ ਜਾਂ ਸਾਡੇ ਸੀਨੀਅਰ ਅਫਸਰਾਂ ਦੀ ਮਿਲੀ ਭੁਗਤ ਨਾਲ, ਇਹੋ ਜਿਹੇ ਮੈਂ ਉਹ ਵੀ ਕੀਤੀ ਗੱਲ, ਮੈਂ ਕਿਹਾ ਉਹ ਵੀ ਮਿਲੀ ਭੁਗਤ ਨਾਲ ਹੋ ਸਕਦਾ, ਉਦਾਂ ਥੋੜੀ ਹੋ ਸਕਦਾ।
ਹੂੰ ਤੁਸੀਂ ਰਾਜਜੀਤ ਦੀ ਵੀ ਗੱਲ ਕੀਤੀ,
ਇੱਕ ਮੌਕੇ ਤੇ ਏਆਈਜੀ ਰੈਂਕ ਐਸਐਸਪੀ ਰੈਂਕ ਦੇ ਬਰਾਬਰ ਹੁੰਦਾ ਹੈ, ਜੇ ਉਹ ਵੀ ਕੀਤਾ ਗਿਆ ਤੇ ਉਹ ਵੀ ਪੁਲਿਸ ਦੀ ਮਿਲੀ ਭੁਗਤ ਨਾਲ ਜਾਂ ਸਰਕਾਰ ਦੀ ਵਜ੍ਹਾ।
ਪਰ ਪੁਲਿਸ ਨੂੰ ਰਾਜਜੀਤ ਨੂੰ ਭਜਾ ਕੇ ਮਿਲੂਗਾ ਕੀ? ਐਡੇ ਵੱਡੇ ਇਲਜ਼ਾਮ ਰਾਜਜੀਤ ਦੇ ਉੱਤੇ ਹੈ, ਜੇ ਇੰਦਰਜੀਤ ਉੱਤੇ ਲੱਗੇ ਸੀ, ਇੰਦਰਜੀਤ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਪਰ ਰਾਜਜੀਤ ਨੂੰ ਭਜਾ ਕੇ ਕੀ ਮਿਲੂਗਾ ਪੁਲਿਸ ਨੂੰ?
ਹਾਂ, ਉਹ ਸਰਕਾਰ ਦੀ ਸੇਵਾ ਕਰਦਾ ਸੀ, ਸਰਕਾਰ ਦੀ ਤਾਬੇਦਾਰੀ ਕਰਦਾ ਸੀ। ਮੈਂ ਤੇ ਇੱਕੋ ਗੱਲ ਕਰਦਾ, ਤਾਂ ਹੀ ਭੱਜਣ ਦਾ, ਉਦਾਂ ਭੱਜ ਨਹੀਂ ਸਕਦਾ। ਇੰਦਰਜੀਤ ਕਿਉਂ ਨਹੀਂ ਭੱਜ ਗਿਆ?
ਹੂੰ
ਇੰਦਰਜੀਤ ਕਿਉਂ ਨਹੀਂ ਭੱਜ ਗਿਆ? ਹੋਰ ਅਫਸਰ ਸਾਡੇ ਕਈ ਫੜੇ ਜਾਂਦੇ ਨੇ, ਉਹ ਕਿਉਂ ਨਹੀਂ ਭੱਜ ਗਏ? ਠੀਕ ਹੈ ਨਾ? ਭੱਜਿਆ ਤੇ ਹਮੇਸ਼ਾ ਹੀ ਸਰਕਾਰ ਦੀ ਮਿਲੀ ਭੁਗਤ ਨਾਲ ਹੀ ਜਾਇਆ ਜਾਂਦਾ।
ਨਹੀਂ, ਕਾਂਗਰਸ ਵੇਲੇ ਮੰਨਿਆ ਜਾ ਸਕਦਾ ਹੈ ਕਿ ਰਾਜਜੀਤ ਸੇਵਾ ਕਰਦਾ ਹੋਵੇਗਾ ਹੋਵੇਗਾ, ਅਸੀਂ ਅਕਾਲੀਆਂ ਵੇਲੇ ਮੰਨ ਲੈਂਦੇ ਹਾਂ ਕਿ ਸੇਵਾ ਕਰਦਾ ਹੋਵੇਗਾ, ਪਰ ਆਮ ਆਦਮੀ ਪਾਰਟੀ ਦੇ ਆਉਣ ਤੋਂ ਬਾਅਦ ਇਹ ਇਹਦੇ ਬਾਰੇ ਡੈਕਲੇਰੇਸ਼ਨ ਤਾਂ ਆਮ ਆਦਮੀ ਪਾਰਟੀ ਕਰ ਰਹੀ ਸੀ।
ਹਾਂ ਹੂੰ
ਮੁੱਖ ਮੰਤਰੀ ਕਹਿੰਦੇ ਕਿ ਮੇਰੇ ਕੋਲ ਤਿੰਨ ਫਾਈਲਾਂ ਨੇ ਜਿਹੜੀਆਂ ਬੰਦ ਨੇ, ਤੇ ਰਾਜਜੀਤ ਉਦੋਂ ਫਰਾਰ ਹੋ ਗਿਆ ਅਚਾਨਕ।
ਜਦੋਂ ਉਹਨੂੰ ਪਤਾ ਲੱਗਾ ਵੀ ਮੇਰੀ ਫੜਨ ਦੀ ਵਾਰੀ ਆ ਜਾਣੀ, ਉਹ ਫਰਾਰ ਤੇ ਆਪੇ ਹੀ ਹੋ ਗਿਆ। ਉਦੋਂ ਕਹਾਣੀ ਤੇ ਗੱਲਬਾਤ ਬਾਅਦ ਦੀ ਚੱਲੀ ਵੀ ਇਹਨੂੰ ਫੜਨਾ,
ਨਹੀਂ, ਫਿਰ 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 ਇਹਨੂੰ ਸਿਰਫ ਪੁਲਿਸ ਤੱਕ ਮਹਦੂਦ ਰੱਖਿਆ ਜਾਵੇ ਕਿ ਪੁਲਿਸ ਨੇ ਭਜਾਤਾ ਜਾਂ ਫਿਰ ਮੌਜੂਦਾ ਸਰਕਾਰ ਨੇ ਵੀ ਭਜਾ ਦਿੱਤਾ, ਕੀ ਕੀ ਮੰਨੀਏ ਇਹਨੂੰ?
ਸਰਕਾਰ ਤੇ ਇਹਨੂੰ ਫੜਨਾ ਚਾਹੁੰਦੀ ਸੀ।
ਹੂੰ
ਗੱਲ ਆ ਗਈ ਮੁੜ ਕੇ ਅਫਸਰਾਂ ਨੂੰ, ਕਿਉਂਕਿ ਸਰਕਾਰ ਆਪ ਤੇ ਫੜਨ, ਚਾਹੇ ਮੁੱਖ ਮੰਤਰੀ ਹੈ ਚਾਹੇ ਕੋਈ ਐਮਐਲਏ, ਉਹ ਆਪ ਤੇ ਫੜਨੋਂ ਜਾਣੂ ਰਿਹਾ ਕਿਸੇ ਨੂੰ। ਉਹਦੇ ਥੱਲੇ ਕਿਸੇ ਅਫਸਰ ਨੂੰ ਜੋ ਕਹੇਗਾ ਕਿ ਡੀਜੀਪੀ ਨੂੰ, ਜੇ ਮੁੱਖ ਮੰਤਰੀ ਕਹੇਗਾ ਉਹ ਡੀਜੀਪੀ ਨੂੰ ਕਹੇਗਾ, ਉਹ ਹੁਣ ਐਸਐਚਓ ਨੂੰ ਤੇ ਕਿਸੇ ਨੂੰ ਕਹਿਣ ਨਹੀਂ ਲੱਗਾ। ਤੇ ਜੇ ਡੀਜੀਪੀ ਨੂੰ ਕਹੇਗਾ, ਡੀਜੀਪੀ ਨੇ ਵੀ ਕਿਹਾ ਆਪ ਤੇ ਫੜਨ ਜਾਣਾ ਨੂੰ, ਥੱਲੇ ਵੀ ਡੀਜੀਪੀ ਸਾਹਿਬ ਨੇ ਥੱਲੇ ਕਿਸੇ ਨੂੰ ਕਹਿਣਾ।
ਹੂੰ
ਉਹ ਜਿਹਨੂੰ ਕਿਹਾ ਵਾ, ਜਦੋਂ ਇੰਨੀ ਗੱਲਬਾਤ, ਜਦੋਂ ਸਾਡੇ ਡਿਪਾਰਟਮੈਂਟ ਦੇ ਵਿੱਚ ਜਦੋਂ ਇੰਨੀ ਕੁ ਗੱਲਬਾਤ ਚੱਲਦੀ ਹੈ ਤੇ ਵਿੱਚੋਂ ਕਿਸੇ ਨੇ ਕਹਿ ਤਾ ਵੀ ਤੇਰੀ ਵਾਰੀ ਫੜਨ ਦੀ ਆ ਗਈ ਹੈ, ਵੀ ਤੂੰ ਪਾਸੇ ਹੋ ਜਾ।
ਅੱਛਾ। ਹੂੰ
ਤੇ ਪਾਸੇ ਹੋਣਾ ਕਿਹੜੀ, ਜੇ ਮੈਂ ਕਹਿੰਦਾ ਵੀ ਹੱਥੋਂ ਫੜਿਆ ਬੰਦਾ ਜੀ ਜਾਗਦਾ ਤੇ ਇੰਨੀ ਗੱਲ ਕਹੇ, ਉਹਦਾ ਕੀ ਬਣਾ, ਪਾਸੇ ਹੋਣਾ ਕੋਈ ਔਖਾ?
ਮਤਲਬ ਸਰਕਾਰ ਤਿਆਰ ਸੀ।
ਹਾਂ, ਤੇ ਪਾਸੇ ਹੋਣ ਦਾ ਕਿਹੜੇ ਆਮ ਬੰਦੇ ਸਾਡੀ ਕੀ ਫੜਨ ਦੀ ਹੁੰਦੀ ਹੈ ਟੈਂਡੈਂਸੀ ਹੁੰਦੀ ਵੀ ਯਾਰ ਮੋਬਾਈਲ ਉਹਦਾ ਚੱਲਦਾ, ਮੋਬਾਈਲ ਦੀ ਲੋਕੇਸ਼ਨ ਲੈ ਲਓ ਜੀ ਬੰਦੇ ਦਾ, ਜੋ ਕੋਈ ਵੀ ਆਈਡੀ ਜਾਂ ਕੁਛ ਵੀ ਲੈ ਲਓ ਉਹਦਾ ਫੜ ਲਓ।
ਹੂੰ
ਹੋਰ ਕਿਤੇ ਉਹ ਰਾਜਨੀਤੀ 'ਚ ਕਿਤੇ ਗਿਆ, ਉਹ ਕਿਤੇ ਜ਼ਮੀਨ 'ਚ ਥੋੜੀ ਵੜ ਗਿਆ ਹੈਗਾ ਤੇ ਇੱਥੇ ਹੀ ਦੁਨੀਆ ਤੇ ਹੀ ਕਿਤੇ ਨਾ ਕਿਤੇ, ਠੀਕ ਹੈ ਨਾ ਗੱਲ?
ਹੂੰ
ਤੇ ਉਹ ਹੈਗਾ ਕਿਤੇ। ਸੋ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਬਾਕੀਆਂ ਨੇ ਹੁਣ ਤੁਸੀਂ ਦੇਖਦੇ ਹੋ ਵੀ ਪ੍ਰਾਪਰਟੀ ਤੁਸੀਂ ਸਾਰਿਆਂ ਦੀ ਜਿਹੜੀ ਇਲੀਗਲ ਪ੍ਰਾਪਰਟੀ ਉਹਨਾਂ ਨੇ ਲੋੜ ਤੋਂ ਵੱਧ ਪੈਸਿਆਂ ਦੀ ਜਿਹੜੀ ਬਣਾਈ ਹੈ, ਉਹ ਪ੍ਰਾਪਰਟੀਆਂ ਤੁਸੀਂ ਕਹਿੰਦੇ ਵੀ ਢਾਉਂਦੇ ਪਏ ਜੀ, ਕੋਠੀਆਂ ਢਾਉਂਦੇ ਪਏ, ਫਿਰ ਇਹਦੀ ਕਿਉਂ ਨਹੀਂ ਢਾਈ?
ਜੀ ਜੀ ਜੀ। ਪਰ ਸਵਾਲ ਇੱਥੇ ਇਹ ਵੀ ਆ ਜਾਂਦਾ ਨਾ ਕਿ ਬੀਬੀ ਅਮਨਦੀਪ ਕੌਰ ਉਹਨੂੰ ਤਾਂ ਹੁਣ ਪੁਲਿਸ ਦੀ ਗ੍ਰਿਫਤ 'ਚ ਰੱਖਿਆ ਹੋਇਆ ਹੈ, ਭਜਾਉਣ ਨੂੰ ਤਾਂ ਉਹਨੂੰ ਵੀ ਭਜਾਇਆ ਜਾ ਸਕਦਾ ਸੀ। ਉਹ ਵੀ ਕਿਤੇ ਨਾ ਕਿਤੇ ਉਸ ਨੈਕਸਸ ਦੇ ਨਾਲ ਲਿੰਕਡ ਸੀ ਜਿਹਨੂੰ ਵੱਡੇ ਸੀਨੀਅਰ ਅਫਸਰਾਂ ਦੇ ਨਾਲ ਜੋੜਿਆ ਜਾਂਦਾ। ਫਿਰ ਉੱਥੇ ਉੱਥੇ ਕਿਉਂ ਰਹਿਣ ਦਿੱਤਾ ਗਿਆ?
ਉਸ ਵੇਲੇ ਉਹ ਵੀ ਤਾਂ ਕਹਿੰਦੀ ਸੀ ਮੇਰੀ ਏਡੀਜੀਪੀ ਸਾਹਿਬ ਨਾਲ ਜਾਂ ਆਈਜੀ ਸਾਹਿਬ ਨਾਲ ਗੱਲ ਕਰਾਓ ਕਿਸੇ ਨਾਲ। ਉਹ ਵੀ ਤੁਸੀਂ ਸੁਣਿਆ ਹੀ ਹੋਣਾ, ਉਹ ਗੱਲ ਕਰਾਉਂਦੀ ਸੀ ਮੇਰੀ ਗੱਲ ਕਰਾਓ ਵੀ ਇਹ ਜੇ ਨੈਕਸਸ ਜੁੜਿਆ ਕਿਤੇ ਨਾ ਕਿਤੇ ਤੇ ਸੀਨੀਅਰ ਅਫਸਰਾਂ ਨਾਲ ਜੁੜਿਆ।
ਅੱਛਾ, ਹਾਂ
ਮੈਂ ਗੱਲ ਉੱਥੇ ਕਰਦਾ। ਫਿਰ ਤੁਸੀਂ ਇੱਕ ਹੋਰ ਸੁਣੀ ਹੋਣੀ, ਇੱਕ ਆਈਪੀਐਸ ਅਫਸਰ ਦੀ ਆਡੀਓ ਚੱਲ ਰਹੀ ਸੀ ਨੈਟ ਤੇ, ਤੁਸੀਂ ਸਾਰਿਆਂ ਨੇ ਸੁਣੀ ਹੈ।
ਹਾਂ, ਜੀ ਜੀ ਜੀ, ਬਿਲਕੁਲ ਬਿਲਕੁਲ।
ਉਹ ਕੋਈ ਗੱਲ ਕਬਾਕ ਕਰ ਰਿਹਾ ਸੀ, ਉਹ ਮੈਂ ਜ਼ਿਆਦਾ ਤੁਸੀਂ ਆਪ ਹੀ ਤੁਹਾਨੂੰ ਪਤਾ ਸਾਰਿਆਂ ਨੂੰ, ਉਹ ਆਡੀਓ ਤਕਰੀਬਨ ਜਿੰਨੇ ਵੀ ਮੇਰੇ ਵੀਰ ਭੈਣ ਦੇਖਦੇ ਹੋਣਗੇ ਨਾ ਸੁਣੀ ਹੋਏਗੀ, ਉਹ ਚੱਲ ਰਹੀ ਸੀ।
ਹੂੰ
ਉਹ ਵੀ ਤੇ ਗਲਤ ਗੱਲ ਚੱਲ ਰਹੀ ਸੀ। ਮੈਂ ਉਹ ਗੱਲ ਕਰਦਾ ਕਿ ਆਈਪੀਐਸ ਦੀ ਗੱਲ, ਜੇ ਆਈਪੀਐਸ ਅਫਸਰ ਕੋਈ ਵਿੱਚ ਕਿਸੇ ਵੀ ਮੈਟਰ ਦੇ ਵਿੱਚ ਇਨਵੋਲਵ ਹੁੰਦਾ, ਉਹਨੂੰ ਦੱਬ ਲਿਆ ਜਾਂਦਾ।
ਹੂੰ
ਜਦੋਂ ਥੱਲੇ ਵਾਲੇ ਆ ਜਾਂਦੇ ਨੇ, ਪੀਪੀਐਸ ਰੈਂਕ ਵਾਲੇ ਆ ਜਾਂਦੇ, ਜਿੱਦਾਂ ਤੁਸੀਂ ਪਿੱਛੇ ਦੇਖਿਆ ਹੋਣਾ ਫਾਜ਼ਿਲਕਾ ਦਾ ਐਸਐਸਪੀ ਸੀ, ਉਹ ਕਿਸੇ ਇਨਵੋਲਵ ਹੋਇਆ, ਉਹਨੂੰ ਜੀ ਬਦਲ ਦਿੱਤਾ ਜੀ।
ਹੂੰ ਹੂੰ
ਪਿੱਛੇ ਜੇ ਹੋਰ ਇਨਵੋਲਵ ਹੋਇਆ, ਆ ਸ਼ਾਇਦ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ 'ਚ ਤੁਸੀਂ ਸੁਣਿਆ ਹੋਣਾ, ਇੱਕ ਡੀਐਸਪੀ ਇਨਵੋਲਵ ਹੋਇਆ, ਚੱਕੋ ਡੀਐਸਪੀ ਡਿਸਮਿਸ।
ਜੀ ਜੀ
ਉਹ ਥੱਲੇ ਵਾਲਾ ਤਾਂ ਮਿੰਟ ਹੁੰਦਾ। ਉਸ ਤੋਂ ਬਾਅਦ ਜਦੋਂ ਥੱਲੇ ਵਾਲਾ ਹੋਰ ਰੈਂਕ ਆ ਜਾਂਦਾ, ਕੋਈ ਵੀ ਕੇਸ ਦਰਜ ਹੋ ਜਾਂਦਾ ਤੇ ਉਹਨਾਂ ਨੂੰ ਕਰਕੇ ਜੀ ਡਿਸਮਿਸ ਕਰ ਦਿੰਦੇ ਨੇ।
ਹੂੰ
ਹੁਣ ਡਿਸਮਿਸ ਵਾਲੀ ਗੱਲ ਇੱਥੇ ਆ ਜਾਂਦੀ ਹੈ ਕਿ ਡੀਜੀਪੀ ਸਾਹਿਬ ਨੇ ਇੱਕ ਦਿਨ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਮੈਂ ਜੀ ਆਹ ਬਵੰਜਾ ਬਲੈਕ ਸ਼ੀਪ ਜਿਹੜੀਆਂ ਅਸੀਂ ਡਿਸਮਿਸ ਕਰਨ ਲੱਗੇ ਹਾਂ।
ਹੂੰ
ਮੈਂ ਡੀਜੀਪੀ ਸਾਹਿਬ ਨੂੰ ਪੁੱਛਦਾ, ਪਹਿਲੀ ਗੱਲ ਤੇ ਜਿਹੜਾ ਬੜਾ ਮਾੜਾ ਲਫ਼ਜ਼ ਹੈ, ਹੁਣ ਜਿਹੜੇ ਆਈਪੀਐਸ ਅਫਸਰ ਇਸ ਇਨਵੋਲਵ ਦੇ ਵਿੱਚ ਇਸ ਦੇ ਵਿੱਚ ਇਨਵੋਲਵ ਨੇ ਜਾਂ ਜਿਨ੍ਹਾਂ ਦੇ ਕੇਸ ਹੈ ਚੱਲ ਰਹੇ ਨੇ, ਪਤਾ ਸਾਰਿਆਂ ਨੂੰ, ਜਿੰਨੇ ਵੀ ਅਫਸਰ ਸੁਣ ਰਹੇ ਜਾਂ ਮੁੱਖ ਮੰਤਰੀ ਸਾਹਿਬ ਵੀ ਉਹਨਾਂ ਨੂੰ ਪਤਾ ਕਿਹੜੇ, ਪਰ ਹੁਣ ਉਹ ਲਫ਼ਜ਼ ਮੈਂ ਨਹੀਂ ਕਹਿੰਦਾ ਕਿਉਂਕਿ ਲਫ਼ਜ਼ ਬਹੁਤ ਮਾੜਾ ਹੈ, ਚਾਹੇ ਕਿਸੇ ਸਿਪਾਹੀ ਨੂੰ, ਚਾਹੇ ਕਿਸੇ ਆਪਾਂ ਕਿਸੇ ਵੀ ਕੰਮ ਵਾਲੇ ਬੰਦੇ ਨੂੰ ਇਹ ਲਫ਼ਜ਼ ਕਹੀਏ, ਬਹੁਤ ਮਾੜਾ ਲਫ਼ਜ਼ ਹੈ।
ਹੂੰ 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 ਹੂੰ
ਆਪਾਂ ਹੁਣ ਇੱਥੇ ਆ ਨਾ ਵੀ ਇਹ ਲਫ਼ਜ਼ ਨਹੀਂ ਕਹਿਣਾ ਚਾਹੀਦਾ। ਇਹ ਹੁਣ ਇਹ ਆਈਪੀਐਸ ਨੂੰ ਆਪਾਂ ਕੀ ਕਹਿ ਸਕਦੇ ਆਪਾਂ, ਕਿੱਡੀ ਮਾੜੀ ਗੱਲ ਹੈ। ਹੁਣ ਜੇ ਉਹ ਡਿਸਮਿਸ ਕੀਤੇ ਜਾ ਸਕਦੇ ਬੰਦੇ ਜਿਹੜੇ, ਹੁਣ ਉਹ ਡਿਸਮਿਸ ਕੀਤਿਆਂ ਦੇ ਵਿੱਚ ਬੰਦਿਆਂ ਦੇ ਵਿੱਚ ਦੇਖੋ ਉਹਨਾਂ ਦੇ ਪਰਿਵਾਰ, ਉਹਨਾਂ ਦੇ ਘਰ ਉਹ ਰੋਟੀਆਂ ਆਵਾਜ਼ਾਰ ਕਰਕੇ ਬਿਠਾਤੇ, ਜਿਨ੍ਹਾਂ ਨੇ ਉਸ ਵੇਲੇ ਅੱਤਵਾਦ ਹੰਢਾਇਆ ਆਪਣੇ ਪਿੰਡ ਤੇ, ਨੌਕਰੀਆਂ ਕੀਤੀਆਂ, ਅੱਤਵਾਦ ਚਲਦੀਆਂ ਗੋਲੀਆਂ ਚੋਂ ਲੰਘੇ ਬੰਦਿਆਂ ਨੇ, ਉਹਨਾਂ 'ਚ ਅਸੀਂ ਵੀ ਹਾਂ।
ਹੂੰ ਤੁਸੀਂ ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹੋ ਜੀ।
ਔਰ ਪਹਿਲੀਆਂ ਸਰਕਾਰਾਂ ਨੇ ਸਾਡੀ ਕੋਈ ਨਹੀਂ ਸੁਣੀ।
ਹੂੰ
ਮੈਂ ਕਹਾਂਗਾ ਕਰਪਟ ਸਰਕਾਰਾਂ ਸੀ ਉਸ ਵੇਲੇ।
ਗੋਤਰਾ ਸਾਹਿਬ, ਹੋ ਸਕਦਾ ਕਿ ਚਲੋ ਸਾਡੇ ਦਰਸ਼ਕਾਂ ਨੂੰ ਨਾ ਪਤਾ ਹੋਵੇ, ਪਰ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਆਪਣੇ ਕੇਸ ਬਾਰੇ ਦੱਸੋ ਜਰਾ।
ਮੇਰੇ ਤੇ ਕੇਸ ਦਰਜ ਹੋਇਆ, ਮੇਰੇ ਤੇ ਪਲੱਸ ਐਸਐਚਓ ਬਸਤੀ ਬਾਵਾ ਖੇਲ ਥਾਣੇ ਤੇ ਪਰਚਾ ਦਰਜ ਹੋਇਆ ਸੀ ਸਾਡੇ।
ਜੀ। ਕਿਸ?
ਲਾਗਤਬਾਜੀ 'ਚ ਪਰਚਾ ਦਰਜ ਹੈ, ਚਾਰ ਸੌ ਵੀਹ ਕਹਿੰਦੇ ਆਪਾਂ ਉਹ 'ਚ, ਜਿਹਦੇ ਵਿੱਚ ਜਿਸ ਬੰਦੇ ਬਾਰੇ ਕਿਹਾ ਉਹਦੇ ਕੋਲੋਂ ਜਬਰੀ ਕਰਾਇਆ ਗਿਆ।
ਅੱਛਾ ਜੀ, ਚਾਰ ਸੌ।
ਉਸ ਬੰਦੇ ਨੇ ਬਿਆਨ ਵੀ ਦਿੱਤੇ, ਈਵਨ ਕਿ ਐਫੀਡੇਵਿਟ ਦਿੱਤਾ, ਕਹਿੰਦਾ ਯਾਰ ਮੇਰਾ ਕਿਸੇ ਨਾਲ ਲੈਣ ਦੇਣ ਹੈ, ਪੁਲਿਸ ਨੂੰ ਕਾਹਤੋਂ ਵਿੱਚ ਤੁਸੀਂ ਇਨਵੋਲਵ ਕਰਦੇ ਹੋ?
ਹੂੰ
ਉਹ ਸਾਨੂੰ ਇਨਵੋਲਵ ਕਰਕੇ, ਜਦ ਕਿ ਉਸ ਤੋਂ ਬਾਅਦ ਅਫਸਰਾਂ ਨੇ ਇਨਕੁਆਇਰੀ ਕਰਕੇ, ਸੀਨੀਅਰ ਅਫਸਰਾਂ ਨੇ ਇਨਕੁਆਇਰੀ ਦੇ ਵਿੱਚ ਵੀ ਸਾਨੂੰ ਕੱਢ ਦਿੱਤਾ ਬਾਹਰ ਵੀ ਇਹਨਾਂ ਦਾ ਕੋਈ ਨਹੀਂ, ਚਲੋ ਮਾਨਯੋਗ ਕੋਰਟ ਨੇ ਸਾਨੂੰ ਬਰੀ ਕਰ ਦਿੱਤਾ।
ਹੂੰ
ਉਸ ਤੋਂ ਇਲਾਵਾ ਮੈਂ ਗੱਲ ਕਰਦਾ ਕਿ ਸਾਡੇ ਮਹਿਕਮੇ ਦੇ ਵਿੱਚ ਡਿਸਮਿਸ ਕਰਨ ਵਾਲੀਆਂ ਵੀ ਜਿਹੜੀਆਂ ਨੇ, ਇਸ ਵੇਲੇ ਚਾਰ ਕੈਟਾਗਰੀਆਂ 'ਚ ਡਿਸਮਿਸ ਕੀਤੇ ਬੰਦੇ।
ਜਿਹਦੇ ਵਿੱਚ ਕਿ ਇਹ ਛੋਟੀ ਮੋਟੀ ਗੈਰ ਹਾਜ਼ਰੀ ਤੋਂ ਬੰਦੇ ਡਿਸਮਿਸ ਕੀਤੇ ਆ। ਉਹ ਬੰਦੇ ਕਹਿੰਦੇ ਨੇ ਵੀ ਸਾਨੂੰ ਗੈਰ ਹਾਜ਼ਰੀ ਡਿਸਮਿਸ ਕੀਤੇ, ਜਿਹੜਾ ਕੋਈ ਸਾਡੀਆਂ ਤਨਖਾਹਾਂ ਬਣਦੀਆਂ ਕੱਟ ਲਓ, ਕੋਈ ਸਾਡੀ ਨੌਕਰੀ ਕੱਟ ਲਓ, ਸਾਨੂੰ ਬਹਾਲ ਤੇ ਕਰੋ।
ਹੂੰ
ਉਸ ਤੋਂ ਬਾਅਦ ਬੰਦਿਆਂ ਨੂੰ ਕਿਸੇ ਨੂੰ ਵੀਹ ਸਾਲ ਪਲੱਸ ਨੌਕਰੀ, ਵੀਹ ਪਲੱਸ ਨੌਕਰੀ ਉਸ ਵੇਲੇ ਦੀ ਸੀ, ਜੇ ਕਿਸੇ ਨੂੰ ਕੋਈ ਸਜ਼ਾ ਹੋਈ ਉਹਨਾਂ ਨੂੰ ਪੈਨਸ਼ਨ ਦੇ ਦਿਓ ਯਾਰ।
ਹੂੰ ਹੂੰ ਹੂੰ
ਜਿਹੜੇ ਤੁਹਾਡੇ ਚਹੇਤੇ ਨੇ ਉਹ ਨੌਕਰੀਆਂ ਕਰਦੇ ਪਏ, ਉਹ ਐਸਐਚਓ ਵੀ ਲੱਗੇ ਨੇ, ਉਹ ਸਾਰੀਆਂ ਜਗ੍ਹਾ ਤੇ, ਉਹ ਡੀਆਈਜੀ ਲੱਗੇ ਨੇ, ਉਹ ਆਈਜੀ ਵੀ ਲੱਗੇ ਨੇ, ਔਰ ਵੱਡੇ ਵੱਡੇ ਪੈਸਿਆਂ ਦਾ ਘਪਲਾ ਉਹਨਾਂ ਕੋਲ, ਕਰੋੜਾਂ ਰੁਪਈਆ, ਲੱਖਾਂ ਰੁਪਈਆ ਦਾ ਘਪਲਾ ਉਹਨਾਂ ਕੋਲ, ਜੋ ਕਿ ਨਾ ਸਾਰਿਆਂ ਨੂੰ ਪਤਾ ਉਹਨਾਂ ਦੇ, ਠੀਕ ਹੈ ਨਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕੀ ਹੋਇਆ ਕਿ ਅੰਡਰ ਟ੍ਰਾਇਲ ਮੁਕੱਦਮਿਆਂ ਦੇ ਵਿੱਚ ਬੰਦੇ ਡਿਸਮਿਸ। ਉਹ ਯਾਰ under trial F I R ਤੇ ਐਫ ਆਈ ਆਰ ਕੋ ਹਾਂ
ਲੈ ਲੈਂਦੇ, ਮੈਂ ਕਹਿੰਦਾ ਨਾਮ ਲੈ ਲੈਂਦੇ ਆ ਨਾਮ, ਜੇ ਪਤਾ ਹੀ ਹੈ ਸਾਰਿਆਂ ਨੂੰ।
ਪਤਾ ਹੀ ਹੈ ਸਾਰਿਆਂ ਨੂੰ। ਹੁਣ ਤੁਸੀਂ ਜ਼ਿਆਦਾ ਕੀ ਲੈਣਾ, ਦੋ ਮੈਂ ਤੁਹਾਨੂੰ ਦੋ ਤਿੰਨ ਦੱਸ, ਇੱਕ ਤੇ ਆਪਾਂ ਇਹ ਤੁਹਾਨੂੰ ਦੱਸ ਦਿੰਦੇ ਲੋਕਲ ਯਾਰ ਇੰਦਰਵੀਰ ਲੈ ਲਓ, ਉਹ ਇੰਦਰਵੀਰ ਸਾਹਿਬ ਨੇ ਕਹਿਣਾ ਵੀ ਬਾਰ-ਬਾਰ ਯਾਰ ਮੈਨੂੰ ਹੀ ਬਣਵਾਲ ਕਰਦੇ ਨੇ।
ਅੱਛਾ, ਹਾਂ
ਉਸ ਤੋਂ ਬਾਅਦ ਆ ਪੀ ਕੇ ਯਾਦਵ ਲੈ ਲਓ, ਆਈਜੀ ਫਰੀਦਕੋਟ, ਦੇਖੋ ਪੰਜਾਹ ਲੱਖ ਰੁਪਏ ਦਾ ਘਪਲਾ।
ਹਾਂ ਹਾਂ
ਹੋਰ ਵੀ ਅਫਸਰ ਕਾਫੀ ਨੇ, ਠੀਕ ਹੈ ਨਾ। ਮੈਂ ਕਾਫੀ ਅਫਸਰ ਨੇ ਜਿਨ੍ਹਾਂ ਦਾ ਆਪਾਂ ਕਹੀਏ ਚਲੋ ਪਰਚੇ, ਮੈਂ ਇਹ ਗੱਲ ਕਹਿਣਾ ਵੀ ਪਰਚੇ ਹੋਏ, ਜੇ ਇਹ ਡਿਸਮਿਸ ਨਹੀਂ ਕੀਤੇ ਜਾ ਸਕਦੇ ਤੇ ਪਰਚਿਆਂ ਵਾਲੇ ਡਿਸਮਿਸ ਕਿਉਂ ਨੇ?
ਹੂੰ
ਆਪ ਐਫ ਆਈ ਆਰ ਦਰਜ ਇਹਨਾਂ ਤੇ ਵੀ ਹੈ।
ਪਰ ਗੋਤਰਾ ਸਾਹਿਬ, ਨਾਲ ਨਾਲ ਇਹ ਵੀ ਗੱਲ ਆਉਂਦੀ ਹੈ ਨਾ ਕਿ ਹੁਣ ਜਿਵੇਂ ਉਹੀ ਗੱਲ ਜਿਹੜੀ ਤੁਸੀਂ ਦੱਸਣ ਦੇ ਸੀਗੇ, ਛੇ ਸੌ ਕਰੋੜ ਦੇ ਘਪਲੇ ਦੇ ਵਿੱਚ ਦਸ ਆਈਪੀਐਸ ਦਾ ਨਾਮ ਆ ਗਿਆ।
ਹਾਂਜੀ, ਹਾਂ ਹਾਂ, ਜਾਂਚ ਬਿਲਕੁਲ।
ਚਲੋ ਅਸੀਂ ਕਹਿੰਦੇ ਨਾਮ ਆ ਗਿਆ, ਇੰਟਰੋਗੇਸ਼ਨ ਹੋਵੇ, ਜਾਂਚ ਹੋਣੀ ਚਾਹੀਦੀ ਹੈ।
ਔਰ ਨਾ ਜੇ ਬਾਕੀ ਆਮ ਬੰਦੇ ਦੇ ਇੱਕ ਤੇ ਇੱਕ ਮੰਨ ਲਓ ਕਾਂਸਟੇਬਲ ਜਾਂ ਕਿਸੇ ਥਾਣੇਦਾਰ ਤੇ ਪਰਚਾ ਦਵੇ, ਉਹ ਮਿੰਟ 'ਚ ਉਹਨਾਂ ਦਾ ਨਾਮ ਪਾ ਜੀ ਫਲਾਣੇ ਥਾਣੇਦਾਰ ਦੇ ਸੌ ਰੁਪਏ ਲੈਂਦਾ ਫੜਿਆ ਗਿਆ ਜੀ, ਹਜ਼ਾਰ ਰੁਪਏ ਲੈਂਦਾ ਫੜਿਆ ਗਿਆ।
ਹੂੰ ਹੂੰ
ਆ ਤੁਸੀਂ ਮੈਂ ਕੱਲ ਪਰਸੋਂ ਖਬਰ ਦੇਖਦਾ, ਇੱਕ ਬੰਦੇ ਨੂੰ ਸੌ ਰੁਪਏ ਦਾ ਕਰਪਸ਼ਨ ਦਾ ਪਰਚਾ ਦਰਜ ਹੋਇਆ, ਤਿਰਾਸੀ ਸਾਲ ਉਹਦੀ ਉਮਰ ਹੋ ਗਈ, ਹੁਣ ਕੋਰਟ ਨੇ ਡਿਸੀਜਨ ਦਿੱਤਾ ਉਹਦੇ ਹੱਕ 'ਚ।
ਹੂੰ
ਤੇ ਉਹੀ ਗੱਲ ਕਰਦੇ ਵੀ ਕੋਰਟਾਂ ਵੀ ਮਾਨਯੋਗ ਕੋਰਟਾਂ ਵੀ ਸਾਡੀਆਂ ਕੇਸ ਨੂੰ ਬਹੁਤ ਬਹੁਤ ਲਮਕਾ ਦਿੰਦੀਆਂ, ਉਹ ਵੀ ਥੋੜਾ ਜਿਹਾ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਥੋੜਾ ਜਿਹਾ ਕੇਸ ਨੂੰ ਛੇਤੀ।
ਨਹੀਂ, ਫਿਰ ਇਹ ਇਹ ਡਬਲ ਸਟੈਂਡਰਡਸ ਕਿਉਂ? ਮਤਲਬ ਕਿਉਂ ਆਈਪੀਐਸ ਨਾਲ ਵੱਖਰਾ ਵੱਖਰਾ ਤਰੀਕਾ, ਤੁਹਾਡੇ ਨਾਲ ਪੀਪੀਐਸ ਨਾਲ ਵੱਖਰਾ ਤਰੀਕਾ, ਇਹ ਕਿਉਂ ਹੈ?
ਹਾਂਜੀ, ਇਹੋ ਤੇ ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਮੁੱਖ ਮੰਤਰੀ ਸਾਹਿਬ ਐਦਾਂ ਨਾ ਹੋਣ ਦਿਓ। ਜੇ ਚੱਲਣਾ ਤੇ ਖਾਕੀ ਵਰਦੀ ਦਾ ਰੰਗ ਇੱਕ ਹੋਏ, ਪੁਲਿਸ ਰੂਲ ਇੱਕ ਹੋਏ, ਸੰਵਿਧਾਨ ਇੱਕ ਹੋਏ, ਮੁਲਕ ਇੱਕ ਹੋਏ, ਤੇ ਫਿਰ ਇਹਦੇ ਵਿੱਚ ਸਾਰਾ ਕੁਝ ਇੱਕੋ ਹੀ ਹੋਣਾ ਚਾਹੀਦਾ।
ਹੂੰ ਹੂੰ
ਜੇ ਐਫ ਆਈ ਆਰ ਦਰਜ ਹੋਈ ਤੇ ਜੇ ਸਾਡਾ ਸਿਪਾਹੀ ਥਾਣੇਦਾਰ ਜਾਂ ਇੰਸਪੈਕਟਰ ਜਾਂ ਕੋਈ ਵੀ ਅਫਸਰ ਡਿਸਮਿਸ ਕੀਤਾ ਜਾਂਦਾ ਤੇ ਫਿਰ ਇਹ ਵੀ ਡਿਸਮਿਸ ਹੋਣੇ ਚਾਹੀਦੇ। ਜੇ ਤੁਸੀਂ ਡਿਸਮਿਸ ਨਹੀਂ ਕਰਦੇ, ਸਸਪੈਂਡ ਕਰੋ ਇਹਨਾਂ ਨੂੰ।
ਹੂੰ
ਯਾਰ ਇਹ ਕੀ ਗੱਲ, ਕਾਨੂੰਨ ਇੱਕ, ਸਭ ਕੁਝ ਇੱਕ, ਤੇ ਉਹਨਾਂ ਨੂੰ ਤੁਸੀਂ ਛੱਡ ਦਿਓ, ਇਹਨਾਂ ਨੂੰ ਤੁਸੀਂ ਬਚਾ ਲਓ।
ਹੂੰ
ਇਹਦਾ ਤੇ ਮਤਲਬ ਇਹ ਸਾਡੇ ਨਾਲ ਤੇ ਧੱਕਾ ਵੀ ਅਸੀਂ ਥੱਲੇ ਵਾਲੇ ਨਾ ਉਹੀ ਗੱਲ ਵੀ ਸਲੂਟ ਮਾਰ ਮਾਰ ਥੱਕ ਜਾਈਏ, ਭਈ ਤੁਸੀਂ ਸਲੂਟ ਮਾਰਨਾ ਹੈ, ਕੱਲੇ ਸਲੂਟ ਮਾਰਿਆ ਨਹੀਂ ਗੱਲ ਹੋਣੀ।
ਹੂੰ
ਗੱਲ ਇਹ ਹੈ ਕਿ ਇਹ ਨਾ ਤੇ ਸਾਹਮਣੇ ਆਉਣਗੇ ਹੀ ਨਾ ਆਉਣਗੇ, ਕਿਉਂਕਿ ਹੁਣ ਅਸੀਂ ਦੁਖੀ ਹੋਏ ਸਾਰਾ ਕੁਝ ਬੋਲਦੇ ਹਾਂ, ਪੰਜਾਬ ਦੇ ਸਾਰੇ ਮੁਲਾਜ਼ਮ ਇਕੱਠੇ ਆ, ਠੀਕ ਹੈ।
ਹੂੰ
ਮੁੱਖ ਮੰਤਰੀ ਸਾਹਿਬ ਨੂੰ ਅਸੀਂ ਇਹ ਡਿਮਾਂਡ ਰੱਖੀ ਸੀ, ਮੁੱਖ ਮੰਤਰੀ ਸਾਹਿਬ ਨੇ ਉਸ ਵੇਲੇ ਕਿਹਾ ਕਿ ਮੈਂ ਕਰਵਾ ਦੇਣਾ ਕੰਮ ਜਿੰਨੇ ਵੀ ਬੰਦਿਆਂ ਨਾਲ ਧੱਕਾ ਹੋਇਆ ਮੁਲਾਜ਼ਮਾਂ। ਡੀਜੀਪੀ ਸਾਹਿਬ ਨੂੰ ਨੇ ਹੋਮ ਪਾਇਆ, ਹੋਮ ਦੇ ਡੀਜੀਪੀ ਸਾਹਿਬ ਨੂੰ ਚਿੱਠੀ ਗਈ ਕਿ ਇਹ ਬੰਦੇ ਜਿਹੜੇ ਡਿਸਮਿਸ ਹੋਏ ਇਹਨਾਂ ਨੂੰ ਰੀਇੰਸਟੇਟ ਜੋ ਜੋ ਵੀ ਬਣਦਾ ਇਹਨਾਂ ਨੂੰ ਹੱਕ ਦਿੱਤਾ ਜਾਵੇ।
ਅੱਜ ਤੁਸੀਂ ਮੁੱਖ ਮੰਤਰੀ ਨੂੰ ਮਿਲ ਆਏ ਸੀ?
ਮਿਲੇ ਸੀ, ਉਹ ਚਿੱਠੀ ਵੀ ਮੈਂ ਤੁਹਾਨੂੰ ਦਿੱਤੀ ਹੈ, ਠੀਕ ਹੈ।
ਅੱਛਾ ਜੀ। ਜੀ ਜੀ।
ਉਸ ਤੋਂ ਬਾਅਦ ਜਲੰਧਰ ਇਲੈਕਸ਼ਨਾਂ ਦੇ ਵਿੱਚ ਇੱਥੇ ਸੀਪੀ ਸਾਹਿਬ ਸੀ ਸਵਪਨ ਸ਼ਰਮਾ ਜੀ, ਉਹ ਅੱਜ ਲੁਧਿਆਣੇ ਨੇ।
ਹੂੰ
ਉਹਨਾਂ ਨੇ ਸਾਨੂੰ ਸੀਐਮ ਨੂੰ ਮਿਲਾਇਆ, ਸੀਐਮ ਸਾਹਿਬ ਨੂੰ ਦੱਸਿਆ ਸੀਗਾ ਵੀ ਆਹ ਗੱਲਬਾਤ ਹੋਈ। ਸੀਐਮ ਨੇ ਉਸੇ ਵੇਲੇ ਕਿਹਾ ਵੀ ਤੁਸੀਂ ਮੇਰੇ ਵੱਲੋਂ ਲਿਖ ਕੇ ਭੇਜੋ ਡੀਜੀਪੀ ਨੂੰ ਕਿ ਜਿਹੜੇ ਆ ਬੰਦੇ ਬਰੀ ਹੋਏ ਇਹਨਾਂ ਨੂੰ ਤੁਰੰਤ ਬਹਾਲ ਕੀਤੇ ਜਾਣ। ਉਹ ਵੀ ਚਿੱਠੀ ਮੈਂ ਤੁਹਾਨੂੰ ਦਿੱਤੀ ਹੈ, ਠੀਕ ਹੈ। ਉਹ ਹਜੇ ਤੱਕ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ। ਚਲੋ ਉਹ ਵੀ ਲੰਘ ਗਿਆ। ਫਿਰ ਬੰਦਿਆਂ ਨੂੰ ਹੁਣ ਬੰਦੇ ਕਿੱਥੇ ਜਾਣ? ਫਿਰ ਤੁਸੀਂ ਮੈਨੂੰ ਕਹੋਗੇ ਸਰਕਾਰ ਕਹੇਗੀ ਜਾਂ ਸਾਡਾ ਮਹਿਕਮਾ ਕਹੇਗਾ ਇਹ ਬੜਾ ਬੋਲਦਾ, ਇਹ ਕਿਉਂ ਬੋਲਦਾ? ਮੈਂ ਤੇ ਬੋਲਾਂਗਾ ਜੀ।
ਨਹੀਂ, ਤੁਸੀਂ ਮੁੱਖ ਮੰਤਰੀ ਤੱਕ ਚੱਲ ਗਏ, ਤੁਸੀਂ ਡੀਜੀਪੀ ਕੋਲ ਚੱਲ ਜਾਣਾ ਸੀ ਪਹਿਲਾਂ।
ਡੀਜੀਪੀ ਸਾਹਿਬ ਨੂੰ ਮੈਂ ਚਿੱਠੀਆਂ ਪਾ ਚੁੱਕਾ ਲਿਖਤੀ ਵੀ ਡੀਜੀਪੀ ਸਾਹਿਬ ਮੈਂ ਤੁਹਾਨੂੰ ਅਸੀਂ ਮਿਲਣਾ ਚਾਹੁੰਦੇ, ਸਾਨੂੰ ਮਿਲਣ ਦਾ ਟਾਈਮ ਦਿੱਤਾ ਜਾਵੇ। ਡੀਜੀਪੀ ਸਾਹਿਬ ਨੇ ਸਾਡੀਆਂ ਚਿੱਠੀਆਂ ਦਾ ਅੱਜ ਤੱਕ ਜਵਾਬ ਨਹੀਂ ਦਿੱਤਾ। ਈਵਨ ਕਿ ਮੈਂ ਚੰਡੀਗੜ੍ਹ ਜਾ ਕੇ ਵੀ ਡੀਜੀਪੀ ਸਾਹਿਬ ਨੂੰ ਮਿਲਣ ਵਾਸਤੇ ਗਿਆ, ਉਹਨਾਂ ਨੇ ਕਹਿਤਾ ਜੀ ਉਹਨੂੰ ਮਿਲੋ ਤੇ ਉਧਰੋਂ ਮਿਲੋ। ਉਹਨੂੰ ਕਿਹਨੂੰ ਮਿਲਾਤਾ? ਅਰਪਿਤ ਸ਼ੁਕਲਾ, ਇੱਕ ਏਡੀਜੀਪੀ ਹੈ, ਇੱਕ ਆਈਜੀ ਹੈੱਡਕੁਆਟਰ ਹੈ ਸੁਖਚੈਨ ਸਿੰਘ। ਉਹ ਕਹਿੰਦੇ ਜੀ ਮਹਿਕਮਾ ਹੀ ਸਾਰਾ ਅਸੀਂ ਚੁੱਕਿਆ, ਤੁਸੀਂ ਤੇ ਸਾਰੇ ਪਾਸੇ ਤੁਰੇ ਫਿਰੋ, ਅਸੀਂ ਤੇ ਇਦਾਂ ਕਰੋ। ਚਲੋ ਸਾਡਾ ਟਾਈਮ ਸਰਵਿਸ ਦਾ ਹੋ ਗਿਆ ਪੂਰਾ। ਇਕੱਤੀ ਆਪਣੇ ਤੀਹ ਅਪ੍ਰੈਲ ਨੂੰ ਮੇਰਾ ਜਿਹੜਾ ਸੀ ਸਰਵਿਸ ਦਾ ਟਾਈਮ ਪੂਰਾ ਹੁੰਦਾ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਕਿਹਾ ਚਲੋ ਕੋਰਟ ਦੇ ਵਿੱਚ ਕੇਸ ਚੱਲਦਾ, ਬਰੀ ਹੋ ਗਏ ਆ, ਚਲੋ ਹਾਈ ਕੋਰਟ ਕੇਸ ਸਾਡਾ ਲੱਗਾ। ਮੈਂ ਮੰਗ ਕੀਤੀ, ਮੈਂ ਕਿਹਾ ਵੀ ਯਾਰ ਨੌਕਰੀ ਪੂਰੀ ਹੋ ਗਈ, ਪੱਚੀ ਸਾਲ ਨੌਕਰੀ ਸਾਡੀ, ਚਲੋ ਆਪਾਂ ਹੁਣ, ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਯਾਰ ਕੋਰਟ ਦਾ ਕੇਸ ਚੱਲਦਾ ਰਹਿੰਦਾ, ਆਪਣੀ ਪੈਨਸ਼ਨ ਅਪਲਾਈ ਕਰ ਦਿਓ ਵੀ ਪੈਨਸ਼ਨ ਦਿਓ। ਮੈਂ ਪੈਨਸ਼ਨ ਦਾ ਅਪਲਾਈ ਕੀਤਾ, ਜਲੰਧਰ ਸੀਪੀ ਰਹਿ ਗਏ ਆ ਜਿਹੜੇ ਅੱਜ ਕੱਲ ਪਟਿਆਲੇ ਲੱਗੇ ਨੇ ਸੀਪੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਪੈਨਸ਼ਨ, ਕਹਿੰਦੇ ਤੂੰ ਘਰ ਭਰ ਦੇ, ਤੇਰੀ ਪੈਨਸ਼ਨ ਲਾ ਦਿਆਂਗੇ। ਕੋਈ ਗੱਲਬਾਤ ਨਹੀਂ ਪੈਨਸ਼ਨ ਦੀ ਗੱਲਬਾਤ। ਉਹ ਯਾਰ ਇੰਨਾ ਧੱਕਾ ਤੇ ਨਾ ਕਰੋ, ਬਰੀ ਹੋਏ ਬੰਦੇ ਨੂੰ ਤੁਸੀਂ ਬਹਾਲ ਨਹੀਂ ਕੀਤਾ, ਉਹ ਵੀ ਟਾਈਮ ਲੰਘਾਤਾ।
ਨਹੀਂ, ਉਹਨਾਂ ਨੇ ਕੀ ਕਿਹਾ ਕਿ ਘਰ?
ਕਿ ਪੈਨਸ਼ਨ ਤੁਹਾਡੀ ਲਾ ਦਾਂਗੇ, ਤੁਸੀਂ ਐਪਲੀਕੇਸ਼ਨ ਦਿਓ, ਤੁਹਾਡੀ ਪੈਨਸ਼ਨ ਜਿਹੜੀ ਬਣਦੀ ਉਹ ਤੁਹਾਨੂੰ ਦਿਆਂਗੇ।
ਅੱਛਾ।
ਹੁਣ ਮੈਂ ਮਹਿਕਮੇ ਨੂੰ ਪੁੱਛਦਾ, ਮੇਰਾ ਦੋ ਹਜ਼ਾਰ ਤੇਰਾਂ ਤੋਂ ਜੀਪੀਐਫ ਮਹਿਕਮੇ ਕੋਲ ਜਮ੍ਹਾਂ ਪਿਆ, ਰਿਟਾਇਰਮੈਂਟ ਦੀ ਮੇਰੀ ਡੇਟ ਲੰਘ ਗਈ ਹੈ। ਮੈਂ ਸਮੇਤ ਇੰਟਰਸਟ ਇਹਨਾਂ ਕੋਲੋਂ ਜੀਪੀਐਫ ਮੰਗਿਆ, ਮੈਨੂੰ ਹਜੇ ਤੱਕ ਜੀਪੀਐਫ ਨਹੀਂ, ਜਦੋਂ ਕਿ ਜੀਪੀਐਫ ਮੰਗਣ ਦੀ ਲੋੜ ਨਹੀਂ, ਮੇਰੇ ਖੁਦ ਦੇ ਪੈਸੇ ਪਏ ਨੇ ਉੱਥੇ। ਜੇ ਦੋ ਹਜ਼ਾਰ ਤੇਰਾਂ ਤੋਂ ਸਾਡੇ ਜੀਪੀਐਫ ਦਾ ਅੱਠ ਪਰਸੈਂਟ ਇੰਟਰਸਟ ਦੇ ਨਾਲ ਬਣਦਾ ਤੇ ਜੀਪੀਐਫ ਮੇਰਾ ਬਣਨਾ ਦੇਣਾ ਚਾਹੀਦਾ। ਕਹਿੰਦੇ ਜੇ ਬਿਨਾਂ ਇੰਟਰਸਟ ਮਿਲੇਗਾ ਤੁਹਾਨੂੰ। ਮੈਂ ਕਿਹਾ ਕਿਉਂ? ਪੈਸੇ ਤੁਹਾਡੇ ਕੋਲ ਜਮ੍ਹਾਂ, ਵਰਤਦੇ ਤੁਸੀਂ ਪਏ ਹੋ, ਜਾਂ ਸਰਕਾਰ ਕਿਤੇ ਵੀ ਪੈਸੇ ਤੇ ਸਰਕਾਰ ਕੋਲ ਹੀ ਨਾ, ਤੇ ਫਿਰ ਵਿਦਆਊਟ ਇੰਟਰਸਟ ਕਿਉਂ ਸਾਨੂੰ ਮਿਲੇਗਾ ਪੈਸਾ? ਉਹ ਜੇ ਇਹੋ ਜਿਹੇ ਕੰਮ ਅਸੀਂ ਕੋਰਟਾਂ 'ਚ ਹੀ ਧੱਕੇ ਖਾ ਰਹੇ ਆ, ਤੇ ਫਿਰ ਅਸੀਂ ਤੁਹਾਡੇ ਤੁਹਾਡੇ ਕੋਲ ਲੈਣਾ ਕੀ ਅਸੀਂ? ਫਿਰ ਅਸੀਂ ਤੁਹਾਡੇ ਦੇ ਵਿਰੁੱਧ ਬੋਲਾਂਗੇ, ਡਟ ਕੇ ਬੋਲਾਂਗੇ, ਤੁਹਾਡਾ ਡਟ ਕੇ ਵਿਰੋਧ ਕਰਾਂਗੇ। ਅਸੀਂ ਤੇ ਇਹ ਗੱਲ ਕਰਾਂਗੇ। ਆਹੀ ਅੱਜ ਮੈਂ ਮੀਡੀਆ 'ਚ ਕਹਿਤਾ, ਹੋ ਸਕਿਆ ਥੋੜੇ ਦਿਨਾਂ ਤੱਕ ਜੇ ਨਾ ਨਸ਼ਰ ਹੋਏ, ਜੇ ਨਾ ਇਹਨਾਂ ਤੇ ਕਾਰਵਾਈ ਹੋਈ ਤੇ ਅਸੀਂ ਧਰਨੇ ਵੀ ਲਾਵਾਂਗੇ, ਸਾਰੀ ਕਾਰਵਾਈ ਕਰਾਂਗੇ। ਜਥੇਬੰਦੀਆਂ ਨਾਲ ਵੀ ਗੱਲਬਾਤ ਹੋਈ, ਸਾਰੀਆਂ ਜਥੇਬੰਦੀਆਂ ਕਹਿੰਦੀਆਂ ਅਸੀਂ ਤੁਹਾਡੇ ਨਾਲ ਖੜੇ ਹਾਂ। ਟੀਚਰ ਜਥੇਬੰਦੀ ਨਾਲ ਖੜੀ ਹੈ, ਰੋਡਵੇਜ਼ ਜਥੇਬੰਦੀ ਨਾਲ ਖੜੀ ਹੈ, ਈਵਨ ਕਿ ਹੋਮਗਾਰਡ ਜਥੇਬੰਦੀ ਨਾਲ ਖੜੀ ਹੈ, ਸਾਰੀਆਂ ਜਥੇਬੰਦੀਆਂ ਨਾਲ ਕਹਿੰਦੇ ਖੜੇ ਹੋਵਾਂਗੇ ਤੁਹਾਡੇ ਨਾਲ।
ਪਰ ਗੋਤਰਾ ਸਾਹਿਬ, ਤੁਸੀਂ ਵੀ ਵਿਚਾਰ ਵਿਮਰਸ਼ ਕੀਤਾ ਹੋਣਾ ਇਹਦੇ ਉੱਤੇ, ਕੋਈ ਕਾਰਨ ਹੋਏਗਾ, ਕਿਸ ਕਾਰਨ ਬਸ ਇਦਾਂ ਕੀਤਾ ਜਾ ਰਿਹਾ, ਜਾਂ ਤੁਸੀਂ ਕੁਝ ਸਮਝਦੇ ਹੋਵੋਗੇ ਕਿ ਭਾਈ ਸਾਡੇ ਤੋਂ ਇਹ ਹੋ ਗਿਆ ਜਾਂ ਇਹਨਾਂ ਨੂੰ ਸਾਡੇ ਤੋਂ ਕੋਈ ਪ੍ਰੋਬਲਮ ਹੈ, ਕੁਝ ਤਾਂ ਅਨੁਮਾਨ ਲੱਗੇ ਹੋਣਗੇ ਕਿ ਤਾਂ ਕਰਕੇ ਤੁਹਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਹੋ ਰਿਹਾ ਜੀ।
ਇਹ ਤਾਂ ਜਾਂ ਤੇ ਦੱਸ ਦੇਣ ਨਾ ਕਿਉਂ ਹੋ ਰਿਹਾ, ਜਾਂ ਤੇ ਤੁਹਾਨੂੰ ਕਹਿ ਦੇਣ ਵੀ ਇਸ ਕਰਕੇ ਨਹੀਂ ਕੀਤਾ।
ਹੂੰ
ਬੋਲਣ ਤਾਂ ਅਸੀਂ ਹੁਣ ਲੱਗੇ ਆ, ਜਦੋਂ ਸਾਡਾ ਸਾਰੇ ਜਿੱਦਾਂ ਕਹਿ ਦਈਏ ਵੀ ਹੱਦਾਂ ਪਾਰ ਹੋ ਗਈਆਂ, ਬੋਲਣ ਤਾਂ ਅਸੀਂ ਫੇਰ ਲੱਗੇ ਆ।
ਹੂੰ
ਮੈਂ ਤੇ ਹਜੇ ਵੀ ਕਹਿੰਦਾ ਜੇ ਕਰ ਦੇਣੇ ਚਾਹੀਦੇ ਯਾਰ, ਇਹ ਤਾਂ ਕਿਹੜੀ ਗੱਲ ਹੁੰਦੀ, ਕਿਸੇ ਦੇ ਜੇਬ 'ਚੋਂ ਜਾਣਾ ਹੈ।
ਹੂੰ
ਚਲੋ ਜਿਨ੍ਹਾਂ ਦੀ ਨੌਕਰੀ ਵੀਹ ਪਲੱਸ ਹੋ ਗਈ ਹੈ, ਜੇ ਕਿਸੇ ਨੂੰ ਸਜ਼ਾ ਵੀ ਹੋਈ ਉਹਨਾਂ ਨੂੰ ਤੁਸੀਂ ਪੈਨਸ਼ਨ ਦੇ ਦਿਓ। ਜੇ ਤੁਸੀਂ ਬਾਕੀ ਸਜ਼ਾ ਯਾਫਤਾ ਨੂੰ ਤੁਸੀਂ ਪੈਨਸ਼ਨ ਦੇ ਸਕਦੇ ਹੋ ਤੇ ਕੀ ਉਹਨਾਂ ਨੇ ਨੌਕਰੀ ਨਹੀਂ ਕੀਤੀ? ਕੀ ਉਹਨਾਂ ਨੇ ਅੱਤਵਾਦ ਨਹੀਂ ਹੰਢਾਇਆ?
ਹੂੰ
ਜੇ ਉਹਨਾਂ ਨੂੰ ਵੀ ਪੈਨਸ਼ਨ ਬਣਦੀ ਪੈਨਸ਼ਨ ਦੇ ਦਿਓ, ਜਿਨ੍ਹਾਂ ਦੀ ਬਣਦੀ ਪੈਨਸ਼ਨ ਦੇ ਦਿਓ, ਜਿਨ੍ਹਾਂ ਦੀ ਬਣਦੀ ਨੌਕਰੀ ਦੇ ਦਿਓ, ਜਿਹੜੇ ਅੰਡਰ ਟ੍ਰਾਇਲ ਤੋਂ ਡਿਸਮਿਸ ਕੀਤੇ ਉਹਨਾਂ ਨੂੰ ਬਹਾਲ ਕਰ ਦਿਓ।
ਹੂੰ
ਕੋਰਟ ਜਦੋਂ ਡਿਸੀਜਨ ਦੇਗੀ ਉਸ ਮੁਤਾਬਕ ਤੁਸੀਂ ਅਗਲਾ ਫੈਸਲਾ ਦੇ ਦਿਓ।
ਤੁਸੀਂ ਕਹਿੰਦੇ ਹੋ ਕਿ ਤੁਸੀਂ ਤੁਹਾਨੂੰ ਕੋਰਟ ਨੇ ਬਰੀ ਕਰ ਦਿੱਤਾ ਆ, ਉਹ ਕੀ ਸਟੇਟਮੈਂਟ ਸੀ ਕੋਰਟ ਦੀ?
ਬਿਲਕੁਲ ਜੀ, ਹਾਂਜੀ। ਕੋਰਟ ਨੇ ਬਰੀ ਕਰਤਾ।
ਜੱਜਮੈਂਟ ਵੀ ਆਈ ਹੈ ਜੀ।
ਕੋਰਟ ਨੇ ਜਜਮੈਂਟ ਦੇ ਵਿੱਚ ਇਹ ਲਿਖਿਆ ਵੀ ਇਹ ਬੰਦਿਆਂ ਨੂੰ ਇਨਕੁਆਇਰੀ ਅਫਸਰ ਨੇ ਇਨਕੁਆਇਰੀ ਦੇ ਵਿੱਚ ਬੇਦੋਸ਼ੇ ਦੇ ਦਿੱਤਾ ਸੀ।
ਹੂੰ
ਮੈਂ ਹਾਈ ਕੋਰਟ ਨੇ ਜੋ ਡਿਸੀਜਨ ਕਹਿੰਦਾ ਵੀ ਮੈਂ ਉਸ ਡਿਸੀਜਨ ਦੇ ਨਾਲ ਅਸੀਂ ਸਹਿਮਤ ਹਾਂ, ਇਸ ਕਰਕੇ ਇਹਨਾਂ ਨੂੰ ਬਰੀ ਕੀਤਾ ਜਾਂਦਾ।
ਹੂੰ ਅੱਛਾ, ਜੋ ਵੀ ਇਲਜ਼ਾਮ ਨੇ ਇਹਨਾਂ ਤੇ ਉੱਤੇ ਰੱਦ ਕੀਤੇ ਜਾਂਦੇ।
ਹਾਂ ਹਾਂ, ਉਹ ਬਰੀ ਕੀਤਾ ਜਾਂਦਾ, ਹਾਂਜੀ।
ਅੱਛਾ ਜੀ, ਠੀਕ।
ਤੇ ਜੋ ਬਰੀ ਕਰ ਦਿੱਤਾ ਤਾਂ ਫਿਰ ਤਾਂ ਕੋਈ ਬਾਕੀ ਰਹਿ ਹੀ ਨਹੀਂ ਗਿਆ ਸਾਡੇ ਤੇ, ਕੋਈ ਸਾਡੇ ਚਾਰਜ ਨਹੀਂ ਕੋਈ।
ਹੂੰ ਔਰ ਈਵਨ ਮੁੱਖ ਮੰਤਰੀ ਨੇ ਵੀ ਕਹਿ ਦਿੱਤਾ, ਫਿਰ ਤਾਂ ਕੋਈ ਗੱਲ ਰਹੀ ਨਹੀਂ ਗਈ।
ਫਿਰ ਮੁੱਖ ਮੰਤਰੀ ਨੇ ਵੀ ਕਹਿਤਾ, ਉਹ ਚਿੱਠੀ ਵੀ ਮੁੱਖ ਮੰਤਰੀ ਨੇ ਜਾਰੀ ਕਰਤੀ, ਸੀਬੀ ਨੂੰ ਕਿਹਾ ਮੇਰੇ ਵੱਲੋਂ ਲਿਖ ਕੇ ਭੇਜ ਦੇ ਡੀਜੀਪੀ ਸਾਹਿਬ ਨੂੰ।
ਹੂੰ
ਮੈਂ ਤਾਂ ਇਹ ਗੱਲ ਕਹਿੰਦਾ ਵੀ ਜਦ ਡੀਜੀਪੀ ਸਾਹਿਬ ਨਹੀਂ ਮੁੱਖ ਮੰਤਰੀ ਦੀ ਮੰਨਦਾ, ਮੈਂ ਤਾਂ ਇੱਕੋ ਗੱਲ ਕਹਾਂ, ਮੈਂ ਡੀਜੀਪੀ ਸਾਹਿਬ ਮੁੱਖ ਮੰਤਰੀ ਦੀ ਨਹੀਂ ਮੰਨਦੇ ਹੈਗੇ।
ਹੂੰ
ਜੇ ਮੁੱਖ ਮੰਤਰੀ ਸਾਹਿਬ ਮੇਰੀ ਆਵਾਜ਼ ਸੁਣਦੇ ਹੋਣ ਤੇ ਇਹ ਗੱਲ ਜ਼ਰੂਰ ਉਹਨਾਂ ਨੂੰ ਪੁੱਛਣੀ ਚਾਹੀਦੀ ਹੈ।
ਹੂੰ
ਤੇ ਜਾਂ ਮੁੱਖ ਮੰਤਰੀ ਸਾਹਿਬ ਜਿੱਦਾਂ ਕਹਿੰਦੇ ਗੋਲੀਆਂ ਦਿੰਦੇ ਨੇ, ਜਿੱਦਾਂ ਉਹ ਬਾਠ ਸਾਹਿਬ ਦੇ ਕਰਨਲ ਬਾਠ ਦੇ ਮਾਮਲੇ 'ਚ ਵੀ ਮੈਂ ਮਿਲਿਆ ਸੀ ਮੁੱਖ ਮੰਤਰੀ ਸਾਹਿਬ ਨੂੰ, ਸਾਨੂੰ ਕਹਿੰਦੇ ਜੀ ਸ਼ਾਮ ਨੂੰ ਪੰਜ ਵਜੇ ਤੱਕ ਤੁਹਾਡਾ ਜੀ ਕਰ ਦਿਆਂਗੇ, ਉਹ ਅਜੇ ਤੱਕ ਪੰਜ ਨਹੀਂ ਵਜੇ।
ਹੂੰ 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 ਹੂੰ
ਇਹਨਾਂ ਗੱਲਾਂ ਦਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਜੋ ਵੀ ਕਿਸੇ ਦੀ ਕੋਈ ਪ੍ਰੋਬਲਮ ਹੈ ਉਹ ਹੱਲ ਕਰਿਆ ਕਰੋ। ਮੈਂ ਮਿਲਣ ਦੀ ਗੱਲ ਕਰਨਾ, ਜੇ ਕੋਈ ਮਿਲਣ ਦਾ ਟਾਈਮ ਕੋਈ, ਪਹਿਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਵਾਲਾ ਉਹੀ ਬੰਦਾ ਜਾਂਦਾ ਜਿਹੜਾ ਕੋਈ ਬਹੁਤਾ ਸਿਰੋਂ ਪੈਰੋਂ ਕੰਮ ਲੰਘ ਗਿਆ ਹੋਏ, ਫਿਰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਟਾਈਮ ਲਈਦਾ।
ਹੂੰ
ਮੈਂ ਚੰਡੀਗੜ੍ਹ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਗਿਆ, ਉੱਥੇ ਤੇ ਮੁੱਖ ਮੰਤਰੀ ਸਾਹਿਬ ਮਿਲੇ ਨਹੀਂ, ਤੇ ਜਿੱਦਾਂ ਕਹਿ ਦਈਏ ਅਸੀਂ ਤੇ ਹੁਣ ਵਿਹਲੇ ਇਸੇ ਕੰਮ ਤੇ ਰੌਲਾ।
ਹੂੰ
ਮੈਂ ਆਉਂਦੇ ਆਉਂਦੇ ਮੈਨੂੰ ਕਹਿੰਦੇ ਚੱਲ ਯਾਰ ਹਰਿਆਣੇ ਵਾਲੇ ਮੁੱਖ ਮੰਤਰੀ ਸਾਹਿਬ ਨੂੰ ਮਿਲ ਲੈਣੇ।
ਅੱਛਾ।
ਮੈਂ ਹਰਿਆਣੇ ਵਾਲੇ ਮੁੱਖ ਮੰਤਰੀ ਸਾਹਿਬ ਨੂੰ ਸਲਿੱਪ ਭੇਜੀ ਲਿਖ ਕੇ, ਉਹਨਾਂ ਕਿਹਾ ਬੁਲਾਓ ਜੀ, ਆਓ ਜੀ, ਬੈਠੋ ਜੀ।
ਹੂੰ
ਬੈਠੇ, ਸਾਨੂੰ ਚਾਹ ਪਿਆਈ, ਪਾਣੀ ਪਿਆ, ਜੋ ਵੀ ਫਾਰਮੈਲਿਟੀ ਹੁੰਦੀ ਹੈ ਜੋ ਉਹਨਾਂ ਨੇ ਕੀਤੀ। ਮੈਨੂੰ ਕਹਿੰਦੇ ਦੱਸੋ ਕਿੱਧਰ ਆਏ ਸਰਦਾਰ ਜੀ? ਮੈਂ ਕਿਹਾ ਜੀ ਆਇਆ ਕੰਮ ਕੋਈ ਨਹੀਂ ਅਸੀਂ, ਮੈਂ ਕਿਹਾ ਸਾਡੇ ਮੁੱਖ ਮੰਤਰੀ ਸਾਹਿਬ ਦੇ ਮਿਲੇ ਨਹੀਂ, ਅਸੀਂ ਕਿਹਾ ਚਲੋ ਤੁਹਾਨੂੰ ਹੀ ਮਿਲ ਚਲੀਏ। ਉਹਨਾਂ ਨੇ ਇੰਨੀ ਗੱਲ ਦੱਸੋ, ਮੁੱਖ ਮੰਤਰੀ ਨੇ ਪੰਜ ਮਿੰਟ ਸਾਨੂੰ ਬੁਲਾ ਲਿਆ ਤੇ ਇੱਧਰ ਸਾਨੂੰ।
ਇਹ ਤੁਸੀਂ ਤੁਸੀਂ ਇਹ ਨਾ ਤੁਸੀਂ ਇਹ ਬਹੁਤ ਵੱਡਾ ਬਿਆਨ ਦਿੰਦੇ ਪਏ ਹੋ, ਇੱਕ ਬਹੁਤ ਵੱਡੀ ਕੰਟਰੋਵਰਸੀ ਸ਼ੁਰੂ ਹੋ ਜਾਣੀ ਹੈ ਇਨਫੈਕਟ ਇਹਦੇ ਨਾਲ ਜੀ।
ਹਾਂਜੀ, ਨਹੀਂ ਇਹ ਤੇ ਸੱਚ ਕਹਿਣਾ ਮੈਂ ਮੈਂ ਇਹ ਕੋਈ ਕੰਟਰੋਵਰਸੀ ਨਹੀਂ, ਮੈਂ ਗੱਲ ਕਰਦਾ ਵੀ ਯਾਰ ਦੱਸੋ ਮਿਲਣ ਚ ਕੀ ਹੈ ਯਾਰ, ਕੰਮ ਨਹੀਂ ਹੋਏਗਾ ਤਾਂ ਕੀ ਹੋਇਆ?
ਹਰਿਆਣੇ ਨਾਲ ਤਾਂ ਉਦਾਂ ਵੀ ਕਹਿੰਦੇ ਬੜੀ ਲਾਗ ਡਾਟ ਜੀ ਰਹਿੰਦੀ ਹੈ।
ਉਹ ਲਾਕਡਾਊਨ ਰਹਿੰਦੀ ਰਹੀ ਜਾਵੇ।
ਹਾਂ,
ਮੈਂ ਤਾਂ ਵੇਖਿਆ, ਮੈਂ ਕਿਹਾ ਵੀ ਦੇਖਣੇ ਆ, ਚਲੋ ਇੱਧਰ ਹੀ ਮਿਲੇ, ਚੱਲ ਦੇਖਦੇ ਆ, ਮਿਲਦੇ ਤੇ ਹੈ ਨਹੀਂ ਹੈ, ਪਰ ਆਪਾਂ ਆਪਣੇ ਮੁੱਖ ਮੰਤਰੀ ਨੂੰ ਮਾੜਾ ਕਹੀਏ ਯਾਰ ਇਹ ਮਿਲਦਾ ਨਹੀਂ ਕਿਸੇ ਨੂੰ, ਤੇ ਇੱਧਰ ਮਿਲ ਕੇ ਵੇਖ ਲਈਏ ਜੇ ਮਿਲਦਾ ਕਿ ਨਹੀਂ, ਤੇ ਜੇ ਨਹੀਂ ਮਿਲੇਗਾ ਫਿਰ ਤੇ ਆਪਾਂ ਕਹਾਂਗੇ ਯਾਰ ਸਾਰੇ ਇਕੱਠੇ ਹੀ ਨਹੀਂ ਕਰ ਰਲੇ ਨੇ।
ਠੀਕ ਹੈ। ਹੂੰ ਨਹੀਂ, ਕੀ ਪਤਾ ਆਪਣੇ ਵਾਲੇ ਪੰਜਾਬ ਦੀ ਕਿਸੇ ਭਲਾਈ ਦੇ ਵਿੱਚ ਰੁੱਝੇ ਹੋਏ ਹੋਣ।
ਯਾਰ ਭਲਾਈ ਦੇ ਵਿੱਚ ਇੱਕ ਵਾਰੀ ਥੋੜਾ ਗਏ, ਇੱਕ ਵਾਰੀ ਕੋਈ ਕਈ ਵਾਰੀ ਗਏ ਆ, ਜਦ ਇੱਕ ਵਾਰੀ ਆਣ ਵੀ ਅੱਜ ਨਹੀਂ ਮਿਲ ਸਕੇ ਕਹੇ ਐਮਰਜੈਂਸੀ ਮੀਟਿੰਗ, ਚਲੋ ਆਪਾਂ ਮੰਨ ਲੈਣੇ, ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਜੇ ਕਿਸੇ ਮੀਟਿੰਗ 'ਚ ਬਿਜ਼ੀ ਨਹੀਂ ਮਿਲ ਸਕਦੇ ਫਿਰ ਵੀ ਕਿਹੜਾ ਵੀ ਟਾਈਮ ਨਹੀਂ ਮੈਂ ਲਿਖਤੀ ਵੀ ਟਾਈਮ ਮੰਗਿਆ, ਹਰ ਤਰੀਕਾ ਵਰਤਿਆ ਵੀ ਜਿਸ ਤਰੀਕੇ ਮਿਲਿਆ ਜਾਵੇ।
ਹਾਂ ਹਾਂ
ਆ ਵੀ ਹੁਣ ਜਦੋਂ ਇੱਥੇ ਮਿਲੇ, ਜਦੋਂ ਇਲੈਕਸ਼ਨਾਂ ਦੇ ਵਿੱਚ ਉਦੋਂ ਮਿਲੇ, ਹਰਪਾਲ ਸਿੰਘ ਚੀਮਾ ਵੀ ਮਿਲੇ ਉਦੋਂ, ਉਦੋਂ ਇਹਨਾਂ ਨੇ ਆ ਚਿੱਠੀ ਜਾਰੀ ਕਰਤੀ ਜਿਹੜੀ ਮੈਂ ਤੁਹਾਨੂੰ ਦਿੱਤੀ ਹੈ ਵੀ ਇਹਨਾਂ ਨੂੰ ਕਰੋ ਜੀ, ਡੀਜੀਪੀ ਨੂੰ ਭੇਜਤੀ।
ਹੂੰ
ਉਹ ਜਾਂ ਕਹਿ ਦਈਏ ਵੀ ਇਲੈਕਸ਼ਨਾਂ ਦੇ ਵਿੱਚ ਸਾਨੂੰ ਚੁੱਪ ਕਰਾਉਣ ਵਾਸਤੇ ਸਾਨੂੰ ਮਿੱਠੀ ਗੋਲੀ ਦੇਤੀ ਵੀ ਇਹ ਟਿਕੇ ਰਹਿਣਗੇ, ਸਾਡੀ ਬਦਨਾਮੀ ਨਾ ਕਰਨਗੇ।
ਹੂੰ
ਠੀਕ ਹੈ ਨਾ? ਇਹਨਾਂ ਦੇ ਇਲੈਕਸ਼ਨ ਨਾਲ ਪਹਿਲਾਂ ਮੈਂ ਇੱਥੋਂ ਜਲੰਧਰ ਸੈਂਟਰ ਹਲਕੇ ਤੋਂ ਇਲੈਕਸ਼ਨ ਵੀ ਲੜੇ mla ਦੇ, ਠੀਕ ਹੈ।
ਹੂੰ
ਮੇਰੇ ਇਲੈਕਸ਼ਨ ਲੜਨ ਦਾ ਇਹ ਫਾਇਦਾ ਜ਼ਰੂਰ ਹੋ ਗਿਆ ਕਿ ਰਮਨ ਅਰੋੜਾ ਜਿਹੜਾ ਇਸ ਵੇਲੇ ਅੰਦਰ, ਜਿਹਨੂੰ ਆਪਾਂ ਕਹਿ ਦਈਏ ਵੀ ਜੋ ਵੀ ਕਰਪਸ਼ਨ ਉਹਨੇ ਕੀਤੀ ਜਲੰਧਰ ਨਾਲ, ਉਸ ਦੇ ਅੰਦਰ ਹੈ, ਉਹਦਾ ਜਿੱਤਣ ਦਾ ਫਾਇਦਾ ਹੋ ਗਿਆ, ਕਿਉਂਕਿ ਨਹੀਂ ਤਾਂ ਕਾਂਗਰਸ ਵਾਲਾ ਜਿੱਤ ਜਾਣਾ ਸੀ।
ਹੂੰ ਹੂੰ
ਬੇਰੀ ਜਿਹੜਾ ਰਜਿੰਦਰ ਬੇਰੀ ਜਿੱਤਦਾ ਸੀ, ਦੋ ਸੌ ਢਾਈ ਸੌ ਵੋਟ ਦਾ ਫਰਕ ਸੀ।
ਹੂੰ
ਉਹ ਮੇਰੇ ਕਰਕੇ ਉਹ ਵਿਚਾਰਾ ਹਾਰ ਗਿਆ ਤੇ ਉਹ ਜਿੱਤ ਗਿਆ, ਤੇ ਜਿੱਤੇ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਹੂੰ ਹੂੰ।
ਮੈਂ ਤੇ ਇਹ ਗੱਲ ਕਰਦਾ ਵੀ ਕਰਪਸ਼ਨ ਤੇ ਅਸੀਂ ਬਣਾਈ ਹੈ ਸਰਕਾਰਾਂ ਵੀ ਕਰਪਸ਼ਨ ਉੱਥੋਂ ਖਤਮ ਕਰੀਏ ਯਾਰ, ਪਰ ਕਰਪਸ਼ਨ ਤੇ ਹੁਣ ਮੰਤਰੀ ਕਰਨੀ ਇਹਨੂੰ ਕਰਤੇ ਤੇ ਥੱਲੋਂ ਕਿੱਥੋਂ ਬੰਦ ਹੋਵੇ।
ਚਲੋ, ਕਨਕਲੂਸਿਵ ਸਟੇਟਮੈਂਟ ਵੱਲ ਜਾਂਦੇ ਹਾਂ। ਹੁਣ ਤੁਹਾਡਾ ਅਗਲਾ ਪ੍ਰੋਗਰਾਮ, ਜਿਵੇਂ ਤੁਸੀਂ ਕਹਿੰਦੇ ਹੋ ਕਿ ਅੱਗੇ ਅਸੀਂ ਮਿੱਥਿਆ ਹੋਇਆ ਆ, ਕੀ ਕੀ ਹੋ ਸਕਦਾ?
ਅੱਗੇ ਅਸੀਂ ਮਿੱਥੇ ਇਹੋ ਹੀ ਸਰਕਾਰ ਕੋਲੋਂ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਯਾਰ ਸ- ਜਿਹੜਾ ਮੁਲਾਜ਼ਮਾਂ ਦੇ ਨਾਲ, ਜਿਹੜਾ ਪੁਲਿਸ ਮੁਲਾਜ਼ਮਾਂ ਦੇ ਨਾਲ ਦੋ ਤਰ੍ਹਾਂ ਦੇ ਵਤੀਰੇ ਨਾਲ ਨਾਲ ਚੱਲਿਆ ਜਾਵੇ। ਇਹਨਾਂ ਨੂੰ ਇੱਕੋ ਲਾਈਨ 'ਚ ਰੱਖ ਕੇ, ਜੇ ਇਹਨਾਂ ਨੂੰ ਇੱਕ ਪੁਲਿਸ ਨਾਲ ਭਰਤੀ ਹੈ, ਇੱਕ ਮੁਲਕ ਦੇ ਵਿੱਚ ਭਰਤੀ ਹੈ, ਇੱਕ ਸੰਵਿਧਾਨ 'ਚ ਭਰਤੀ ਹੈ, ਇੱਕੋ ਰੰਗ ਦਾ ਖਾਕੀ ਵਰਤੀ ਹੈ, ਤੇ ਇਹਨਾਂ ਨੂੰ ਇੱਕੋ ਤਰੀਕੇ ਨਾਲ ਜਾਂ ਤੇ ਜਿਹੜੇ ਡਿਸਮਿਸ ਕੀਤੇ ਬਹਾਲ ਕੀਤੇ ਜਾਣ, ਜਾਂ ਤੇ ਫਿਰ ਜਿਨ੍ਹਾਂ ਦੇ ਪਰਚੇ ਆਈਪੀਐਸ ਦਰਜ ਉਹ ਵੀ ਨਾਲ ਸਾਡੇ ਲਿਆ ਕੇ ਸਾਨੂੰ ਇੱਕ ਜਗ੍ਹਾ ਇਕੱਠੇ ਕਰਤੇ ਜਾਣ।
ਹੂੰ
ਫਿਰ ਅਸੀਂ ਕਹੀਏ ਵੀ ਹਾਂ ਵੀ ਸਰਕਾਰ ਦਾ ਇਨਸਾਫ ਪੂਰਾ ਹੈ।
ਹੂੰ
ਸਰਕਾਰ ਕੋਲੋਂ ਵੀ ਔਰ ਅਫਸਰਾਂ ਕੋਲੋਂ ਵੀ, ਮੈਂ ਡੀਜੀਪੀ ਸਾਹਿਬ ਕੋਲੋਂ ਵੀ ਕਹਿੰਦਾ ਵੀ ਇਹਨੂੰ ਇੱਕ ਤਰੀਕੇ ਨਾਲ ਚੱਲਣ ਦਿਓ, ਦੋ ਤਰੀਕੇ ਨਾਲ ਨਾ ਚਲਾਓ ਪੁਲਿਸ, ਕਿਉਂਕਿ ਪਹਿਲਾਂ ਵਾਲੀ ਪੁਲਿਸ ਨਹੀਂ ਰਹਿ ਗਈ ਵੀ ਜਦੋਂ ਚੁੱਪ ਕਰ ਜਾਂਦੇ ਸੀ, ਜੇ ਕਿਸੇ ਨੂੰ ਮਾਰਤਾ ਤਾਂ ਵੀ ਚੁੱਪ, ਜੇ ਬੋਲਦਾ। ਪੁਲਿਸ ਹੁਣ ਬੋਲਦੀ ਹੈ। ਪੁਲਿਸ ਮੇਰੇ ਕੋਲ ਘਰ ਆ ਕੇ, ਜਿਹੜੇ ਮੁਲਾਜ਼ਮਾਂ ਨਾਲ ਧੱਕਾ ਹੁੰਦਾ, ਘਰ ਆ ਕੇ ਮੇਰੇ ਕੋਲ ਕਹਿ ਕੇ ਜਾਂਦੇ ਜੀ ਆਹ ਦੇਖੋ ਧੱਕਾ ਹੋਇਆ ਸਾਡੇ ਨਾਲ, ਧੱਕਾ ਰਿਹਾ।
ਹੂੰ
ਪਰ ਮੈਂ ਕੋਈ ਸਰਕਾਰ ਦਾ ਜਾਂ ਪੁਲਿਸ ਦਾ ਪੇਡ ਬੁਲਾਰਾ ਨਹੀਂ, ਇਹਦੀ ਗੱਲ ਨਾਲ ਹੈ, ਠੀਕ ਹੈ ਨਾ? ਮੈਂ ਪੇਡ ਬੁਲਾਰਾ ਨਹੀਂ, ਜੋ ਮੈਂ ਦਿਲੋਂ ਦੀ ਆਵਾਜ਼ ਹੈ ਮੈਂ ਉਹੀ ਬੋਲਦਾ, ਸੱਚ ਬੋਲਦਾ, ਠੀਕ ਹੈ ਨਾ?
ਠੀਕ ਠੀਕ ਹੈ, ਚਲੋ ਬਿਲਕੁਲ, ਇਹ ਸਿਚੁਏਸ਼ਨ ਹੁਣ ਦੇਖਣ ਦੀ ਗੱਲ ਹੈ ਕਿ ਕੀ ਆਖਿਰਕਾਰ ਇਸ ਆਵਾਜ਼ ਸੁਣੀ ਜਾਂਦੀ ਹੈ ਜਾਂ ਫਿਰ ਇਵੈਂਚੁਅਲੀ ਇਸ ਆਵਾਜ਼ ਨੂੰ ਇੱਕ ਵੱਡਾ ਰੂਪ ਅਖਤਿਆਰ ਕਰਨਾ ਪੈਂਦਾ।
ਹਾਂਜੀ।
ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi.